Bharat Bhushan Ashu ਵੀ ਕਹਿੰਦੇ ਕਿ ਮੈਨੂੰ ਕਾਂਗਰਸ ਪਾਰਟੀ ਦਾ ਸਹਿਯੋਗ ਮਿਲਿਆ, raja warring ਨੇ ਵੀ ਸਰਕਾਰ ਨੂੰ ਕੋਸਿਆ, ਕੋਈ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਿਆ। ਪਰ ਕੱਲ ਦੇ ਸਿਮਰਜੀਤ ਸਿੰਘ ਬੈਂਸ ਚੁੱਪ ਨਹੀਂ ਕਰ ਰਹੇ, ਉਹ ਭਾਰਤ ਭੂਸ਼ਣ ਆਸ਼ੂ ਨੂੰ ਹੀ ਟਾਰਗੇਟ ਕਰੀ ਜਾਂਦੇ ਆ। ਕਾਰਜਕਾਰੀ ਪ੍ਰਧਾਨ ਨੂੰ ਕੱਲ ਆਇਆ ਬੰਦਾ ਟਾਰਗੇਟ ਕਰੇ ਔਰ ਸਰਕਾਰ ਨੂੰ ਕੋਸਣ ਦੀ ਬਜਾਏ ਆਪਣੇ ਬੰਦੇ ਦੇ ਉੱਪਰ ਕਟਾਂਸ਼ ਜਿਹੜਾ ਉਹ ਕਸੀ ਜਾਵੇ, ਉਹ ਖੁਸ਼ੀ 'ਚ ਬੋਲ ਰਹੇ ਆ ਇੰਨਾ ਜਾਂ ਫਿਰ ਉਹਨਾਂ ਨੂੰ ਦੁੱਖ ਹੈ ਹਾਰ ਦਾ ਤਾਂ ਇੰਨਾ ਬੋਲ ਰਿਹਾ ਸਿਮਰਜੀਤ ਬੈਂਸ?
ਜਿਹੜੀ ਉਹਦੀ ਕੱਲ ਖੁਸ਼ੀ ਦੇਖੀ ਨਾ, ਉਹ ਖੁਸ਼ੀ ਇਹ ਦੱਸਦੀ ਆ ਕਾਂਗਰਸੀ, ਉਹ ਇਹਦਾ ਚਿਹਰਾ ਦੇਖ ਲਓ, ਕੱਲ ਪੜ੍ਹ ਲਿਓ, ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਆ ਨਾ, ਉਹਨਾਂ ਨੇ ਕੱਲ ਚਿਹਰਾ ਪੜ੍ਹਿਆ ਇਹਦਾ, ਕਾਂਗਰਸ ਦੀ ਹਾਰ ਤੋਂ ਖੁਸ਼ੀ ਦੇਖੀ ਇਹਨੇ, ਕਿੰਨੀ ਖੁਸ਼ੀ ਇਹਨੂੰ ਹੋਈ ਆ ਜੀ।
ਸਿਮਰਜੀਤ ਬੈਂਸ ਨੇ।
ਜਿਹੜੀ ਉਸ ਖੁਸ਼ੀ ਦੇ ਵਿੱਚ ਇਹਨਾਂ ਨੇ ਸ਼ਬਦ ਬੋਲੇ ਨੇ, ਆਪ ਬੋਲੇ ਨੇ, ਕਿਵੇਂ ਬੋਲੇ ਨੇ, ਉਹ ਸਾਰਾ ਕੁਝ ਆਪਾਂ ਨੂੰ ਪਤਾ ਹੀ ਹੈ ਵੀ ਇਹ ਕੀ ਇਹ ਸੋਚਦੇ ਆ, ਕੀ ਚਾਹੁੰਦੇ ਆ। ਜਿਸ ਥਾਲੀ ਮੈਂ ਖਾਤੇ ਹੈ ਹਮ ਸ਼ੇਕ ਨਹੀਂ ਕਰਤੇ। ਉਹ ਪਤੰਦਰੋ, ਜਿਹੜੀ ਥਾਲੀ 'ਚ ਤੁਸੀਂ ਖਾਂਦੇ ਹੋ, ਤੁਸੀਂ ਤਾਂ ਥਾਲੀ ਵਾਲੀ ਨਹੀਂ ਛੱਡਦੇ ਹੈਂ। ਤੁਸੀਂ ਥਾਲੀ ਦੀ ਗੱਲ ਕਰਦੇ ਹੋ, ਕਿਹੜੀ ਥਾਲੀ ਛੱਡੀ ਆ? ਜਿਹੜੀ ਥਾਲੀ 'ਚ ਖਾਧਾ ਉਹ ਥਾਲੀ ਨਾ ਛੱਡੀ, ਨਾ ਥਾਲੀ ਵਾਲੀ ਛੱਡੀ। ਇੱਕ ਲਿਮਟ 'ਚ ਰਹਿ ਕੇ ਬੋਲਣਾ ਚਾਹੀਦਾ ਬੰਦੇ ਨੂੰ, ਜਿੰਨੀ ਤੁਹਾਡੀ ਪਾਵਰ ਔਕਾਤ ਆ ਤੁਸੀਂ ਉਨੀ ਗੱਲ ਕਰੋ। ਤੁਹਾਡਾ ਕੱਦ ਵੱਡਾ ਸੀ ਜਦ ਤੁਸੀਂ ਆਪਣੀ ਪਾਰਟੀ ਚਲਾਉਂਦੇ ਸੀ। ਕਾਂਗਰਸ ਪਾਰਟੀ ਸਮੁੰਦਰ ਆ, ਤੁਹਾਡੇ ਵਰਗੇ ਉੱਥੇ ਪਤਾ ਨਹੀਂ ਕਿੰਨੇ ਤੁਰੇ ਫਿਰਦੇ ਆ। ਤੁਹਾਨੂੰ ਪੁੱਛ ਕੇ ਕਿਹਨੇ ਸਲਾਹ ਲੈਣੀ ਆ? ਤੁਸੀਂ ਤਾਂ ਹਜੇ ਪਾਰਟੀ ਦੇ ਮੈਂਬਰ ਵੀ ਨਹੀਂ ਬਣੇ। ਪੁੱਛੋ ਮੈਂਬਰਸ਼ਿਪ ਦਾ ਕਾਰਡ ਬਣਾਇਆ ਹੋਇਆ, ਫਾਰਮ ਭਰਿਆ ਮੈਂਬਰ ਦਾ?
ਸਿਮਰਜੀਤ ਸਿੰਘ ਬੈਂਸ ਕਹਿੰਦੇ ਕਿ ਬੈਂਸ ਨੇ ਕਦੇ ਪਿੱਠ 'ਚ ਛੁਰਾ ਨਹੀਂ ਮਾਰਿਆ।
ਆ ਮੈਂ ਇੱਕ ਪੇਪਰ ਅੱਜ ਨਾਲ ਲੈ ਕੇ ਆਇਆ, ਇਹਦੇ ਪਿੱਠ ਦੇ ਛੁਰੇ ਦੀ ਗੱਲ ਕਰਦਾ। ਇਹ ਬੰਦੇ ਨੇ 1997 ਚ ਮੇਰੇ ਤੋਂ ਜਗ੍ਹਾ ਲੈ ਕੇ ਕੰਮ ਸ਼ੁਰੂ ਕੀਤਾ ਸੀ। ਆ ਮੈਂ ਫਰਦ ਦੀ ਕਾਪੀ ਲੈ ਕੇ ਆਇਆ, ਤੁਹਾਨੂੰ ਨਾਲ ਵੀ ਦੇਵਾਂਗਾ। ਇਸ ਬੰਦੇ ਨੇ ਸਭ ਤੋਂ ਪਹਿਲਾਂ ਤਾਂ ਆਪਣੇ ਜਿੰਨੇ ਦੋਸਤ ਰੱਜੇ ਪੁੱਜੇ ਸੀ, ਸਭ ਨੂੰ ਇਹਨੇ ਵਰਤਿਆ, ਸਭ ਨੂੰ ਇਹਨੇ ਰਗੜਿਆ ਤੇ ਸਮਾਂ ਪੈਣ ਦੇ ਮੁਤਾਬਕ ਉਹਨਾਂ ਨੂੰ ਇਹ ਛੁਰੇ ਮਾਰਦਾ ਆਇਆ। ਸੋ ਇਹੋ ਜਿਹੇ ਕਿਰਦਾਰ ਵਾਲੇ ਬੰਦੇ ਮੈਂ ਤਾਂ ਹੈਰਾਨ ਆ ਵੀ ਪਾਰਟੀ ਦੇ ਵਿੱਚ ਲੈ ਲਏ ਜਿਨ੍ਹਾਂ ਤੇ ਐਲੀਗੇਸ਼ਨ ਐਡੇ ਵੱਡੇ ਵੱਡੇ ਹੋਣ। ਤੇ ਮੈਨੂੰ ਤਾਂ ਲੱਗਦਾ ਸ਼ਾਇਦ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਕਲੀਅਰ ਹੀ ਨਹੀਂ ਹੋਣੀ ਵੀ ਜਿਹੜੇ ਬੰਦੇ ਨੂੰ ਅਸੀਂ ਸ਼ਾਮਲ ਕਰਾ ਰਹੇ ਹਾਂ ਉਹਨਾਂ ਤੇ FIR ਕਿਹੜੀਆਂ ਕਿਹੜੀਆਂ ਨੇ, ਹੈਂ, ਮਾੜੀਆਂ ਮਾੜੀਆਂ FIR ਹੋਣ ਤੇ ਉਹ ਬੰਦੇ ਪਾਰਟੀ ਚਲਾਉਣ ਦੀਆਂ ਗੱਲਾਂ ਕਰਦੇ ਆ।
ਰੇਪ ਤੱਕ ਦੀਆਂ FIR ਦੀਆਂ।
ਸੁਖਪਾਲ ਖਹਿਰਾ ਜੀ ਨਾਲ ਇਹ ਜੁੜਿਆ। ਮੈਂ ਉਦੋਂ ਵੀ ਕਿਹਾ ਸੀ ਖਹਿਰਾ ਸਾਹਿਬ ਬਚ ਕੇ ਰਹੋ, ਉਜਾੜਤਾ ਸੀ ਖਹਿਰਾ ਸਾਹਿਬ, ਪਰੇ ਹੋ ਗਏ, ਬਚ ਗਏ। ਨਵਜੋਤ ਸਿੱਧੂ ਨੂੰ ਵੀ ਮੈਂ ਕਿਹਾ ਸੀ ਉਜਾੜਤਾ, ਸੁਖਬੀਰ ਬਾਦਲ ਹੋਈਆਂ ਨੂੰ ਉਜਾੜਤਾ। ਮੈਂ ਅੱਜ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦਾ, ਇਹਦੇ ਚੱਟੇ ਹਰੇ ਨਹੀਂ ਹੁੰਦੇ। ਇਹ ਮੋਢਾ ਤੁਹਾਡਾ ਉਦੋਂ ਤੱਕ ਹੀ ਯੂਜ਼ ਹੋਣਾ ਜਦ ਤੱਕ ਇਹਨੂੰ ਲੋੜ ਆ। ਜਿੱਦਣ ਇਹਨੂੰ ਮੋਢਾ ਹੋਰ ਮਿਲ ਗਿਆ ਉਦਣ ਹੀ ਤੁਸੀਂ ਬਾਏ ਬਾਏ ਟਾਟਾ। ਤੇ ਜਿਹਨੇ ਆਪਣੇ ਸਕੇ ਭਰਾ ਨਾ ਛੱਡੇ ਹੋਣ ਬਾਈ ਜੀ, ਕਿੱਡੇ ਦੁੱਖ ਦੀ ਗੱਲ ਆ। ਜਿਹੜੇ ਬੰਦੇ ਨੇ ਬਲਦ ਬਣ ਕੇ ਅੰਦਰ ਕੰਮ ਕੀਤਾ ਹੋਵੇ, ਇਹਨਾਂ ਦੇ ਟੱਬਰ ਦੀ ਗੱਲ ਮੈਂ ਕਰਨੀ ਤਾਂ ਨਹੀਂ ਸੀ, ਪਰ ਜਦੋਂ ਇਹ ਇਮਾਨਦਾਰੀ ਦਿਆਨਦਾਰੀ ਦੀਆਂ ਗੱਲਾਂ ਉਂਗਲਾਂ ਚੱਕ ਚੱਕ ਕੇ ਟੇਢੀਆਂ ਜਿਹੀਆਂ ਕਰ ਕਰ ਬੋਲਦਾ ਨਾ, ਫਿਰ ਉਦੋਂ ਅੰਦਰ ਵਾਲਾ ਵੱਜਦਾ ਵੀ ਯਾਰ ਇਹ ਬੰਦਾ ਕਿੱਡਾ ਡਰਾਮੇਬਾਜ਼, ਕਿੱਡਾ ਐਕਟਰ, ਕਿੱਡਾ ਝੂਠਾ, ਲੋਕਾਂ ਨੂੰ ਕਿਵੇਂ ਮੂਰਖ ਬਣਾਉਣ ਲੱਗਿਆ ਹੋਇਆ। ਤੂੰ ਤਾਂ ਆਪਦਾ ਸਕੇ ਭਰਾ ਨਹੀਂ ਛੱਡੇ। ਅੱਜ ਉਹ ਵਿਚਾਰਾ 60 ਸਾਲ ਦੀ ਉਮਰ 'ਚ ਸਕਾ ਭਰਾ ਤੇਰਾ ਨਿਵਾਂ ਪੱਟਦਾ ਫਿਰਦਾ ਫੈਕਟਰੀ ਬਣਾਉਣ ਨੂੰ, ਜਿਹਨੂੰ ਤੁਸੀਂ ਕੱਢਿਆ, ਜਿਨ੍ਹਾਂ ਨੇ ਕੋਰਟ ਦੇ ਵਿੱਚ ਤੇਰੇ ਤੇ ਸਗਾਸੇ ਪਾਏ ਹੋਏ ਆ, ਉਹ ਵੀ ਲੋਕਾਂ ਨੂੰ ਦੱਸ ਨਾ। ਤੂੰ ਕਿਸੇ ਨਾਲ ਦਗਾ ਨਹੀਂ ਕੀਤੀ, ਕਿ ਥਾਲੀ 'ਚ ਛੇਕ ਨਹੀਂ ਕੀਤਾ, ਤਾਂ ਆਪਦੇ ਸਕੇ ਭਰਾ ਨੇ ਜਿਹਨੇ ਮਿਹਨਤ ਕਰਕੇ ਸਾਰੇ ਤਾਮਜਾਮ ਖੜਾ ਕੀਤਾ, ਜੋ ਕਿੱਥੇ ਆ? ਸਵੇਰੇ Interview ਕਰੇ ਉਹਦੇ ਨਾਲ ਬਹਿ ਕੇ, ਜਾਂ ਬੈਠਾ ਮੇਰਾ ਭਰਾ।
ਜਿਹੜਾ ਬੈਂਸ ਕਹਿੰਦਾ ਕਿ ਬੈਂਸ ਕਦੇ ਕਿਸੇ ਦੇ ਪਿੱਠ 'ਚ ਛੁਰਾ ਨਹੀਂ ਮਾਰ ਰਿਹਾ, ਉਹਨੇ ਆਪਣੇ ਭਰਾ ਦੇ ਪਿੱਠ 'ਚ ਛੁਰਾ ਮਾਰਿਆ।
ਆਪਣੇ ਸਕੇ ਭਰਾ ਦੇ ਨਾਲ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਹਨੂੰ ਫੈਕਟਰੀ ਦੇ ਵਿੱਚੋਂ ਜਾਇਜ਼ ਨਾਜਾਇਜ਼ ਤਰੀਕੇ ਨਾਲ ਉਹਨੂੰ ਬਾਹਰ ਕਰ ਦਿੱਤਾ।
ਜਿਹੜਾ ਇਹ ਰੇਪ ਕੇਸ ਵੀ ਚੱਲ ਰਿਹਾ, ਤੁਸੀਂ ਤਾਂ ਪੁਰਾਣੇ ਸਾਥੀ ਰਹੇ ਹੋ, ਉਹਦੇ ਵਿੱਚ ਵੀ ਕੋਈ ਸੱਚਾਈ?
ਸੋ ਇਹ ਤਾਂ ਤੁਸੀਂ ਇਹਨਾਂ ਦਾ ਕੇਸ ਪੜ੍ਹ ਲਿਓ, ਜਦੋਂ ਉੱਥੇ ਬੰਦੇ ਨੇ ਕੋਈ ਲਿਖ ਕੇ ਹੀ ਦੇਤਾ ਹੋਵੇ ਵੀ ਜੋ ਹੋਇਆ ਕੋਈ ਸਹਿਮਤੀ ਨਾਲ ਹੋਇਆ, ਤੇ ਫਿਰ ਆਪਾਂ ਬਾਕੀ ਜਗ੍ਹਾ ਤੇ ਵੀ ਇਹੋ ਜਿਹਾ ਕੁਝ ਕਰਦੇ ਜਾਵਾਂਗੇ ਤਾਂ ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਕਿਵੇਂ ਵੜਾਂਗੇ?
ਬੈਂਸ ਨੇ ਕੋਰਟ ਦੇ ਵਿੱਚ ਖੁਦ ਮੰਨ ਲਿਆ ਕਿ ਉਹ ਲੇਡੀ ਦੇ ਨਾਲ ਮੈਂ ਜੋ ਕੁਝ ਕੀਤਾ, ਜਿਹੜੀ ਕੀਤਾ ਮੰਨ ਗਏ ਉੱਥੇ ਬੈਂਸ,
ਸਹਿਮਤੀ ਨਾਲ, ਸਹਿਮਤੀ ਨਾਲ, ਬਿਲਕੁਲ। ਇਹ ਚੀਜ਼ ਇਹ ਆਪ ਇਹਨਾਂ ਨੇ ਮੰਨੀ ਆ। ਔਰ ਮੈਂ ਉਦੋਂ ਇਹਨੂੰ
ਤੇ ਫਿਰ ਵੀ ਬੰਦਾ ਉਂਗਲਾਂ ਚੱਕ ਚੱਕ ਐਂ ਗੱਲਾਂ ਕਰੇ।
ਮੈਂ ਇਸੇ ਗੱਲ ਤੇ ਹੈਰਾਨ ਹੁੰਨਾ ਵੀ ਜਦੋਂ ਇਹ ਲੋਕ ਇਹਨੂੰ ਆਪਦੇ ਘਰ 'ਚ ਵਾੜੀ ਬੈਠੇ ਹੁੰਦੇ ਆ, ਮੈਂ ਹੱਸਦਾ ਹੁੰਨਾ ਵੀ ਇਹਨੂੰ ਟੱਬਰ 'ਚ ਵਾੜੀ ਕਿਵੇਂ ਬੈਠੇ ਆ। ਇਤਿਹਾਸ ਦੱਸ ਦਿੰਦਾ ਮੈਂ, ਤੁਸੀਂ ਲੋਕ ਇਹਨਾਂ ਨੂੰ ਸ਼ਾਇਦ ਇੰਨਾ ਪੁਰਾਣਾ ਨਹੀਂ ਜਾਣਦੇ। ਮੈਂ ਇਹਨੂੰ 1985 ਤੋਂ ਜਾਣਦਾ, 8ਵੀਂ ਕਲਾਸ ਤੋਂ ਅਸੀਂ ਇਕੱਠੇ ਪੜ੍ਹੇ ਹਾਂ। ਤੇ ਉਸ ਤੋਂ ਬਾਅਦ ਚੋਂ ਜਿਹੜੀ ਪਾਰਟੀ ਦੇ ਵਿੱਚ ਇਹ ਗਏ ਨੇ ਉਹਦਾ ਸੱਤਿਆਨਾਸ਼ ਕਰਕੇ ਨਿਕਲਦੇ ਆ। ਯਾਦ ਕਰੋ, ਸਿਮਰਨਜੀਤ ਸਿੰਘ ਮਾਨ ਨਾਲ ਚੱਲਦੇ ਹੁੰਦੇ ਸੀ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਨੇ ਇਹਨਾਂ ਦੀਆਂ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਜੜ੍ਹਾਂ ਲਾਈਆਂ। ਇਹਨਾਂ ਨੇ ਉਹਨਾਂ ਦੀ ਵੀ ਪੱਗ ਨੂੰ ਹੱਥ ਪਾਇਆ। ਉਸ ਤੋਂ ਬਾਅਦ ਅਕਾਲੀ ਦਲ ਚ ਆ ਵੜੇ। ਸੁਖਬੀਰ ਬਾਦਲ ਨੇ, ਸਰਦਾਰ ਸੁਖਬੀਰ ਬਾਦਲ ਨੇ ਇਹਨਾਂ ਨੂੰ ਆਪਣਾ ਭਰਾ ਸਮਝ ਕੇ, ਬਿਕਰਮ ਮਜੀਠੀਆ ਜੀ ਨੇ ਆਪਣਾ ਭਰਾ ਸਮਝ ਕੇ ਚੱਲੇ, ਇਹਨੇ ਉਹਨਾਂ ਨੂੰ ਵੀ ਹੱਥ ਪਾ ਲਿਆ। ਮਤਲਬ ਕਿਸੇ ਦੀ ਪਾਰਟੀ ਨੂੰ ਤਕੜਾ ਨਹੀਂ ਕੀਤਾ, ਉਸ ਪਾਰਟੀ ਦੇ ਵਿੱਚ ਕਲੇਸ਼ ਪਵਾ ਕੇ ਆਪਣਾ ਉੱਲੂ ਸਿੱਧਾ ਕੀਤਾ।
ਤੁਸੀਂ ਕੀ ਮੰਨਦੇ ਹੋ ਕਿ ਹੁਣ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਪਿਆ, ਜਿਹੜੀ ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਦੀ ਜੋੜੀ ਸੀ ਦੋਸਤਾਂ ਦੀ ਵੀ, ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਦੀ ਵੀ, ਉਹਦੇ ਵਿੱਚ ਵੀ ਕਲੇਸ਼ ਸਿਮਰਜੀਤ ਬੈਂਸ ਨੇ ਪਵਾਇਆ?
ਇਹ ਤਾਂ ਬਿਲਕੁਲ ਸਾਰੇ ਲੋਕਾਂ ਨੂੰ ਪਤਾ, ਮੈਨੂੰ ਕਹਿਣ ਦੀ ਤਾਂ ਲੋੜ ਹੀ ਹੈ ਨਹੀਂ।
ਤੁਹਾਡੀ ਪਾਰਟੀ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਆ ਕਿ ਜੇ ਕੋਈ ਮੀਡੀਆ ਦੇ ਆ ਕੇ ਵਿੱਚ ਬੋਲਿਆ ਤਾਂ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ, ਪਰ ਸਿਮਰਜੀਤ ਬੈਂਸ ਜਿਸ ਤਰੀਕੇ ਨਾਲ ਪਾਰਟੀ ਦੀ ਹੋਈ ਹਾਰ ਤੋਂ ਬਾਅਦ ਖੁੱਲ੍ਹੇ ਤੌਰ ਤੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਦੇ ਉੱਪਰ ਟੁੱਟ ਕੇ ਪਏ ਆ, ਉਹਨਾਂ ਦੇ ਉੱਪਰ ਖੁੱਲ੍ਹ ਕੇ ਖਿਲਾਫ ਬੋਲੇ ਆ, ਕੀ ਲੱਗਦਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਮੀਡੀਆ ਦੇ ਵਿੱਚ ਬੋਲਣ ਦੇ ਕਰਕੇ ਜਾਂ ਫਿਰ ਕੁਝ ਦਾਲ ਚ ਕਾਲਾ ਹੈ?
ਸੋ ਦੇਖੋ, ਜਿਹਦੀਆਂ ਆਪਦੀਆਂ ਹਜੇ ਜੜ੍ਹਾਂ ਹੀ ਹੈ ਨਹੀਂ। ਕੱਲ੍ਹ ਦੀ ਭੂਤਨੀ ਸਿਵਿਆਂ 'ਚ ਕੱਲ੍ਹ ਆਪਾਂ ਪਾਰਟੀ 'ਚ ਆਏ ਹਾਂ ਤੇ ਅੱਜ ਆ ਕੇ ਜਿਹੜੇ 50-50 ਸਾਲ ਤੋਂ ਪਾਰਟੀ 'ਚ ਬੈਠੇ ਨੇ, ਆਪਾਂ ਉਹਨਾਂ ਨੂੰ ਕਹਿੰਦੇ ਆ ਇਹਨੂੰ ਟਿਕਟ ਨਹੀਂ ਮਿਲਣੀ, ਇਹਨੂੰ ਪਾਰਟੀ 'ਚੋਂ ਕੱਢ ਦੇਣਾ। ਉਹ ਤੈਨੂੰ ਜਾਣਦਾ ਕੌਣ ਆ? ਇੱਕ ਵਾਰ ਰਾਹੁਲ ਗਾਂਧੀ ਦੇ ਤੁਸੀਂ ਜਾਏ, ਫੋਟੋ ਕਰਾਏ ਤੇ ਦੂਜੀ ਵਾਰੀ ਉੱਥੇ ਵੜ ਕੇ ਦਿਖਾ ਦਿਓ, ਤੁਹਾਨੂੰ ਪੁੱਛਦਾ ਕੌਣ ਆ ਉੱਥੇ? ਆਪਾਂ ਇੱਥੇ ਆ ਕੇ ਫਿਰ ਗੱਲਾਂ ਕਰਦੇ ਆ ਵੀ ਮੈਂ ਉੱਥੋਂ ਵੋਟ ਪਵਾ ਦੇਣੀ ਸੀ ਜੇ ਮੈਂ ਉੱਥੋਂ ਮੈਨੂੰ 28,000 ਵੋਟ ਪਈ ਸੀ। 28,000 ਵੋਟ ਬੰਨੀ ਨਹੀਂ ਹੋਈ ਤੁਹਾਡੇ ਨਾਲ। ਤੁਸੀਂ ਆਤਮਨਗਰ ਹਲਕੇ ਦੇ ਵਿੱਚ ਲੋਕਾਂ ਨੂੰ ਇਹ ਦੱਸੋ ਵੀ ਮੈਨੂੰ 10,000 ਵੋਟ ਪਈ ਆ, ਜ਼ਮਾਨਤ ਜ਼ਬਤ ਹੋਈ ਆ ਮੇਰੀ,
ਜ਼ਮਾਨਤ ਜ਼ਬਤ ਹੋਈ ਹੈ, ਯਾਨੀ ਬੈਂਸ ਦੀ ਆਪਦੇ ਹਲਕੇ ਤੋਂ ਜ਼ਮਾਨਤ ਜ਼ਬਤ ਹੋਈ ਤੇ ਉਹ ਕਹਿੰਦੇ ਕਿ ਮੈਂ ਆਸ਼ੂ ਨੂੰ ਜਾ ਕੇ ਉੱਥੇ 28,000 ਵੋਟ ਪਵਾ ਕੇ ਜਿਤਾ ਦੇਣਾ ਹੈ।
ਆਪਦੇ ਏਰੀਆ 'ਚੋਂ ਜ਼ਮਾਨਤ ਜ਼ਬਤ ਹੋਈ ਆ। ਹਾਂਜੀ ਹਾਂਜੀ ਹਾਂਜੀ, ਇਹ ਉੱਥੋਂ 28,000 ਵੋਟ ਪਵਾ ਸਕਦੇ ਆ।
ਕਾਂਗਰਸ ਦੇ ਲੀਡਰ ਕਮਲਜੀਤ ਸਿੰਘ ਕੜਵਲ ਮੇਰੇ ਨਾਲ ਨੇ, ਉਹਨਾਂ ਦੇ ਨਾਲ ਬਹੁਤ ਅਹਿਮ ਮਸਲਿਆਂ ਤੇ ਗੱਲਬਾਤ ਕਰਨੀ ਹੈ, ਖਾਸ ਕਰਕੇ ਕਾਂਗਰਸ ਦੇ ਅੰਦਰ ਜਿਹੜਾ ਸਿਆਸੀ ਘਮਾਸਾਨ ਮਚਿਆ ਹੋਇਆ ਉਸ ਤੇ ਵੀ ਗੱਲ ਕਰਾਂਗੇ, ਰਿਜ਼ਲਟ ਤੇ ਵੀ ਗੱਲ ਕਰਾਂਗੇ ਜਿਹੜਾ ludhiana jimni chon ਦਾ ਆਇਆ ਔਰ ਉਹਨਾਂ ਨੇ ਇਸ ਜਿਮਨੀ ਚੋਣ ਦੇ ਦੌਰਾਨ ਕਾਂਗਰਸ ਜੁਆਇਨ ਕੀਤੀ ਸੀ, ਭਾਰਤ ਭੂਸ਼ਣ ਆਸ਼ੂ ਦੀ ਠੋਕ ਕੇ ਮਦਦ ਕਰ ਰਹੇ ਸੀ, ਇਸ ਤੇ ਵੀ ਗੱਲਬਾਤ ਅਸੀਂ ਕਰਨੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ ਕੜਵਲ ਸਾਹਿਬ, ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹੋਰ ਕੜਵਲ ਸਾਹਿਬ, ਸਿਹਤ ਪਰਿਵਾਰ ਠੀਕ ਹੈ ਜੀ?
ਚੜ੍ਹਦੀ ਕਲਾ ਜੀ, ਬੱਲੇ ਬੱਲੇ।
ਕੜਵਲ ਸਾਹਿਬ, ਸਭ ਤੋਂ ਪਹਿਲਾਂ ਤਾਂ ਰਿਜ਼ਲਟ ਨੂੰ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ludhiana jimni chon ਦਾ ਆਇਆ? ਤੁਸੀਂ ਵੀ ਆਪਣੇ ਸਾਥੀਆਂ ਦੇ ਸਮੇਤ ਲੱਗੇ ਹੋਏ ਸੀ, ਉਸ ਦੌਰਾਨ ਮੈਂ ਤੁਹਾਡੀ Interview ਵੀ ਕੀਤੀ। ਸਭ ਤੋਂ ਪਹਿਲਾਂ ਤਾਂ ਰਿਜ਼ਲਟ ਦੀ ਤੁਹਾਨੂੰ ਇਹੋ ਜਿਹੀ ਸੀ ਉਮੀਦ ਕਿ ਇਹੋ ਜਿਹਾ ਆਊਗਾ?
ਦੇਖੋ, ਸਰਕਾਰਾਂ ਦੇ ਖਿਲਾਫ ਜਦੋਂ ਕੋਈ ਵੀ ਬਾਈ ਇਲੈਕਸ਼ਨ ਹੁੰਦੀ ਹੈ ਨਾ, ਉਹਦੇ ਵਿੱਚ ਸਰਕਾਰਾਂ ਦਾ ਧੱਕਾ ਜ਼ਿੰਦਗੀ ਦੇ ਵਿੱਚ ਬਹੁਤ ਆਪਾਂ ਦੇਖਿਆ, ਪਰ ਜਿਹੜਾ ਆਮ ਆਦਮੀ ਪਾਰਟੀ ਨੇ ਧੱਕਾ ਕੀਤਾ, ਜਿਹੜੀ ਆਪਣੇ ਆਪ ਨੂੰ ਕਹਿੰਦੀ ਆ ਵੀ ਸਾਡੀ ਤਾਂ ਆਮ ਸਰਕਾਰ, ਆਮ ਪਾਰਟੀ, ਆਮ ਆਦਮੀ, ਕੀ ਕਦੇ ਤੁਸੀਂ ਇੱਦਾਂ ਸ਼ਰਾਬ ਦੇ ਟਰੱਕ ਫੜੇ ਜਾਂਦੇ ਦੇਖੇ?
ਜੀ।
ਕਦੇ ਰਾਸ਼ਨ ਦੇ ਟਰੱਕ ਫੜੇ ਜਾਂਦੇ ਦੇਖੇ? ਕਦੇ ਪੁਲਿਸ ਵਰਕਰਾਂ ਨੂੰ ਸ਼ੀਸ਼ੇ ਤੋੜ ਕੇ ਬਾਹਰ ਚੱਕ ਕੇ ਸੜਕ 'ਤੇ ਕੁੱਟਦੀ ਦੇਖੀ? ਕੀ ਕੈਂਡੀਡੇਟ ਨੂੰ ਜਾ ਕੇ ਉਹਨੂੰ ਬਚਾਉਂਦਿਆਂ ਕਦੇ ਦੇਖਿਆ? ਇਹ ਅੱਜ ਤੱਕ ਕਦੇ ਨਹੀਂ ਹੋਇਆ। ਸੋ ਇਹ ਜਿਹੜੀ ਆਹ ਇਲੈਕਸ਼ਨ ਹੋਈ ਆ ਨਾ, ਇਹ ਇਲੈਕਸ਼ਨ ਮੈਂ ਸਮਝਦਾ ਕਿ ਇਲੈਕਸ਼ਨ ਨਹੀਂ ਸੀ, ਇਹ ਇੱਕ ਗੁੰਡਾਗਰਦੀ ਦੇ ਤਰੀਕੇ ਨਾਲ ਇਲੈਕਸ਼ਨ ਜਿੱਤੀ ਆ, ਜਿਹਦਾ ਲੋਕਾਂ ਨੇ ਸਾਰਾ ਦੇਖਿਆ ਅਤੇ ਜਿਹੜਾ ਆਉਣ ਵਾਲੇ ਸਮਿਆਂ ਦੇ ਵਿੱਚ ਲੋਕ ਇਹਦੇ 'ਤੇ ਵਿਚਾਰ ਵਟਾਂਦਰਾ ਕਰਨਗੇ। ਉਸ ਗਰਮ ਮਾਹੌਲ ਦੇ ਵਿੱਚ ਮੈਂ ਕਹਿੰਦਾ ਕਈ ਲੋਕਾਂ ਨੇ ਫੈਸਲੇ ਲਏ, ਪਰ ਹੁਣ ਉਹ ਜ਼ਰੂਰ ਸੋਚਣਗੇ ਵੀ ਜੋ ਕੁਛ ਕਹਿ ਕੇ ਇਹਨਾਂ ਨੇ ਸਰਕਾਰ ਬਣਾਈ ਸੀ, ਇਹ ਤਾਂ ਦੂਜਿਆਂ ਨੂੰ ਵੀ ਸਾਰਿਆਂ ਨੂੰ ਫੇਲ ਕਰਕੇ ਜਿਹੜੇ ਪਿਛਲੇ ਸਮੇਂ ਜਿਨ੍ਹਾਂ 'ਤੇ ਐਲੀਗੇਸ਼ਨ ਲਾਉਂਦੇ ਰਹੇ ਨੇ। ਸੋ ਇਸ ਕਰਕੇ ਜਿਹੜਾ ਰਿਜ਼ਲਟ ਆਇਆ, ਕਾਂਗਰਸ ਪਾਰਟੀ ਦੀ ਸਾਰੀ ਟੀਮ ਨੇ ਬੜੀ ਮਿਹਨਤ ਕੀਤੀ ਆ, ਕਾਂਗਰਸ ਪਾਰਟੀ ਦੇ ਵਰਕਰਾਂ ਨੇ ਬੜਾ ਉਤਸ਼ਾਹ ਅਤੇ ਪਿਆਰ ਸੀ, ਅਤੇ ਜਿਹੜੇ ਦੂਜੇ ਲੋਕ ਨੇ ਉਹਨਾਂ ਦਾ ਕਿਸੇ ਦਾ ਕਹਿਣਾ ਕੀ ਆ।
ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਨੇ ਬੜੀ ਮਿਹਨਤ ਕੀਤੀ ਹੈ, ਭਾਰਤ ਭੂਸ਼ਣ ਆਸ਼ੂ ਵੀ ਕਹਿੰਦੇ ਕਿ ਮੈਨੂੰ ਕਾਂਗਰਸ ਪਾਰਟੀ ਦਾ ਸਹਿਯੋਗ ਮਿਲਿਆ, ਰਾਜਾ ਵੜਿੰਗ ਨੇ ਵੀ ਸਰਕਾਰ ਨੂੰ ਕੋਸਿਆ, ਕੋਈ ਇੱਕ ਦੂਜੇ ਦੇ ਖਿਲਾਫ ਨਹੀਂ ਬੋਲਿਆ, ਪਰ ਕੱਲ੍ਹ ਦੇ ਸਿਮਰਜੀਤ ਸਿੰਘ ਬੈਂਸ ਚੁੱਪ ਨਹੀਂ ਕਰ ਰਹੇ, ਉਹ ਭਾਰਤ ਭੂਸ਼ਣ ਆਸ਼ੂ ਨੂੰ ਹੀ ਟਾਰਗੇਟ ਕਰੀ ਜਾਂਦੇ ਆ। ਕਾਰਜਕਾਰੀ ਪ੍ਰਧਾਨ ਨੂੰ ਕੱਲ੍ਹ ਆਇਆ ਬੰਦਾ ਟਾਰਗੇਟ ਕਰੇ ਔਰ ਸਰਕਾਰ ਨੂੰ ਕੋਸਣ ਦੀ ਬਜਾਏ ਆਪਣੇ ਬੰਦੇ ਦੇ ਉੱਪਰ ਕਟਾਂਸ਼ ਜਿਹੜਾ ਉਹ ਕਸੀ ਜਾਵੇ, ਉਹ ਖੁਸ਼ੀ ਖੁਸ਼ੀ 'ਚ ਬੋਲ ਰਹੇ ਆ ਇੰਨਾ ਜਾਂ ਫਿਰ ਉਹਨਾਂ ਨੂੰ ਦੁੱਖ ਹੈ ਹਾਰ ਦਾ ਤਾਂ ਇੰਨਾ ਬੋਲ ਰਿਹਾ ਸਿਮਰਜੀਤ ਬੈਂਸ?
ਪਹਿਲੀ ਗੱਲ ਤਾਂ ਦੇਖੋ, ਉਹਨਾਂ ਦੀ ਖੁਸ਼ੀ ਤੋਂ ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ।
ਹੂੰ
ਮੈਂ ਬੜੇ ਦਿਨ ਹੋ ਗਏ, ਤੁਸੀਂ ਦੇਖਿਆ ਹੋਊਗਾ, ਮੈਂ ਇਸ ਚੀਜ਼ ਤੋਂ ਭੱਜਿਆ, ਮੈਂ ਉਹਦੀ ਕਿਸੇ ਵੀ ਗੱਲ ਦਾ ਜਵਾਬ ਦੇਣ ਤੋਂ ਗੁਰੇਜ਼ ਕੀਤੀ ਆ।
ਹੂੰ
ਪਰ ਜਿਹੜੀ ਉਹਦੀ ਕੱਲ੍ਹ ਖੁਸ਼ੀ ਦੇਖੀ ਨਾ, ਉਹ ਖੁਸ਼ੀ ਇਹ ਦੱਸਦੀ ਆ ਕਾਂਗਰਸੀ, ਉਹ ਇਹਦਾ ਚਿਹਰਾ ਦੇਖ ਲਓ, ਕੱਲ੍ਹ ਪੜ੍ਹ ਲਿਓ, ਜਿਹੜੇ ਕਾਂਗਰਸ ਨੂੰ ਪਿਆਰ ਕਰਦੇ ਆ ਨਾ, ਉਹਨਾਂ ਨੇ ਕੱਲ੍ਹ ਚਿਹਰਾ ਪੜ੍ਹਿਆ ਇਹਦਾ, ਕਾਂਗਰਸ ਦੀ ਹਾਰ ਤੋਂ ਖੁਸ਼ੀ ਦੇਖੀ ਇਹਨੇ, ਕਿੰਨੀ ਖੁਸ਼ੀ ਇਹਨੂੰ ਹੋਈ ਆ ਜੀ।
ਸਿਮਰਜੀਤ ਬੈਂਸ ਨੇ।
ਅਤੇ ਜਿਹੜੀ ਉਸ ਖੁਸ਼ੀ ਦੇ ਵਿੱਚ ਇਹਨਾਂ ਨੇ ਸ਼ਬਦ ਬੋਲੇ ਨੇ, ਉਹ ਆਪ ਬੋਲੇ ਨੇ, ਕਿਵੇਂ ਬੋਲੇ ਨੇ, ਉਹ ਸਾਰਾ ਕੁਝ ਆਪਾਂ ਨੂੰ ਪਤਾ ਹੀ ਹੈ ਵੀ ਇਹ ਕੀ ਇਹ ਸੋਚਦੇ ਆ, ਕੀ ਚਾਹੁੰਦੇ ਆ। ਤੇ ਇਹ ਜਿੰਨਾ ਮੈਂ ਇਹਨਾਂ ਦਾ, ਸੁਖਵਿੰਦਰ ਜੀ, ਮੈਂ ਇੱਕ ਗੱਲ ਦੱਸ ਦਿੰਦਾ, ਇਤਿਹਾਸ ਦੱਸ ਦਿੰਦਾ ਮੈਂ।
ਹੂੰ
ਤੁਸੀਂ ਲੋਕ ਇਹਨਾਂ ਨੂੰ ਸ਼ਾਇਦ ਇੰਨਾ ਪੁਰਾਣਾ ਨਹੀਂ ਜਾਣਦੇ।
ਹੂੰ
ਮੈਂ ਇਹਨੂੰ 1985 ਤੋਂ ਜਾਣਦਾ, 8ਵੀਂ ਕਲਾਸ ਤੋਂ ਅਸੀਂ ਇਕੱਠੇ ਪੜ੍ਹੇ ਹਾਂ।
ਹੂੰ ਹੂੰ
ਤੇ ਉਸ ਤੋਂ ਬਾਅਦ ਚੋਂ ਜਿਹੜੀ ਪਾਰਟੀ ਦੇ ਵਿੱਚ ਇਹ ਗਏ ਨੇ,
ਹੂੰ
ਉਹਦਾ ਸੱਤਿਆਨਾਸ਼ ਕਰਕੇ ਨਿਕਲਦੇ ਆ।
ਹੂੰ
ਮੈਂ ਯਾਦ ਕਰੋ, ਸਿਮਰਨਜੀਤ ਸਿੰਘ ਮਾਨ ਨਾਲ ਚੱਲਦੇ ਹੁੰਦੇ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਉਹਨਾਂ ਨੇ ਇਹਨਾਂ ਦੀਆਂ ਰਾਜਨੀਤੀ ਦੇ ਵਿੱਚ ਮੈਂ ਸਮਝਦਾ ਕਿ ਜੜ੍ਹਾਂ ਲਾਈਆਂ।
ਹੂੰ
ਇਹਨਾਂ ਨੇ ਉਹਨਾਂ ਦੀ ਵੀ ਪੱਗ ਨੂੰ ਹੱਥ ਪਾਇਆ।
ਹੂੰ
ਉਸ ਤੋਂ ਬਾਅਦ ਅਕਾਲੀ ਦਲ ਚ ਆ ਵੜੇ।
ਹੂੰ
ਸੁਖਬੀਰ ਬਾਦਲ ਨੇ, ਸਰਦਾਰ ਸੁਖਬੀਰ ਬਾਦਲ ਨੇ ਇਹਨਾਂ ਨੂੰ ਆਪਣਾ ਭਰਾ ਸਮਝ ਕੇ, ਬਿਕਰਮ ਮਜੀਠੀਆ ਜੀ ਨੇ ਆਪਣਾ ਭਰਾ ਸਮਝ ਕੇ ਚੱਲੇ, ਇਹਨੇ ਉਹਨਾਂ ਨੂੰ ਵੀ ਹੱਥ ਪਾ ਲਿਆ।
ਹੂੰ ਹੂੰ
ਸੋ ਉਸ ਤੋਂ ਬਾਅਦ ਆਪਣੀ ਦੁਕਾਨਦਾਰੀ ਬੜੀ ਚਲਾਈ ਤੇ ਹੋਰਾਂ ਪਾਰਟੀਆਂ ਦੇ ਵਿੱਚ ਵੀ ਕਈਆਂ ਦੇ ਵਿੱਚ ਜਾਏ, ਕਈਆਂ ਦੇ ਝੰਡੇ ਝੁੰਡੇ ਲੱਗੇ ਰਹੇ, ਪਰ ਕਿਸੇ ਦੇ ਨਾਲ ਮਤਲਬ ਕਿਸੇ ਦੀ ਪਾਰਟੀ ਨੂੰ ਤਕੜਾ ਨਹੀਂ ਕੀਤਾ।
ਹੂੰ ਹੂੰ
ਉਸ ਪਾਰਟੀ ਦੇ ਵਿੱਚ ਕਲੇਸ਼ ਪਵਾ ਕੇ ਆਪਣਾ ਉੱਲੂ ਸਿੱਧਾ ਕੀਤਾ।
ਤੁਸੀਂ ਕੀ ਮੰਨਦੇ ਹੋ ਕਿ ਹੁਣ ਕਾਂਗਰਸ ਦੇ ਵਿੱਚ ਜਿਹੜਾ ਕਲੇਸ਼ ਪਿਆ, ਜਿਹੜੀ ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਦੀ ਜੋੜੀ ਸੀ ਦੋਸਤਾਂ ਦੀ ਵੀ, ਪ੍ਰਧਾਨ ਤੇ ਕਾਰਜਕਾਰੀ ਪ੍ਰਧਾਨ ਦੀ ਵੀ, ਉਹਦੇ ਵਿੱਚ ਵੀ ਕਲੇਸ਼ ਸਿਮਰਜੀਤ ਬੈਂਸ ਨੇ ਪਵਾਇਆ?
ਇਹ ਤਾਂ ਬਿਲਕੁਲ ਸਾਰੇ ਲੋਕਾਂ ਨੂੰ ਪਤਾ, ਮੈਨੂੰ ਕਹਿਣ ਦੀ ਤਾਂ ਲੋੜ ਹੀ ਹੈ ਨਹੀਂ।
ਹੂੰ
ਲੋਕਾਂ ਨੂੰ ਸਾਰਿਆਂ ਨੂੰ ਪਤਾ ਇਸ ਗੱਲ ਦਾ, ਕਿਉਂਕਿ ਜੇ ਅੱਜ ਰੌਲਾ ਪੈ ਰਿਹਾ ਤਾਂ ਇਹਨਾਂ ਬੰਦਿਆਂ ਦੀ ਵਜ੍ਹਾ ਨਾਲ ਹੀ ਪੈ ਰਿਹਾ।
ਹੂੰ
ਮੈਂ ਨਹੀਂ ਬੋਲਣਾ ਚਾਹੁੰਦਾ ਸੀ, ਮੈਂ ਪਹਿਲੇ ਦਿਨ ਕਿਹਾ ਸੀ ਮੈਂ ਨਹੀਂ ਬੋਲੂੰਗਾ, ਪਰ ਜੇ ਮੈਂ ਨਹੀਂ ਬੋਲੂੰਗਾ ਨਾ ਤਾਂ ਸ਼ਾਇਦ ਲੋਕਾਂ ਨੂੰ ਫਿਰ ਪਤਾ ਵੀ ਕਿਵੇਂ ਲੱਗੂ।
ਹੂੰ ਹੂੰ ਹੂੰ
ਲੋਕਾਂ ਨੂੰ ਇਹ ਗੱਲ ਦੱਸਣੀ ਜ਼ਰੂਰੀ ਆ, ਇਹਨਾਂ ਨੇ ਇੱਥੇ ਵੀ ਬਹੁਤੀ ਦੇਰ ਨਹੀਂ ਰਹਿਣਾ, ਇਹ ਇੱਥੇ ਵੀ ਆਪਣੀ ਇਲੈਕਸ਼ਨ ਤੱਕ ਦਾ ਟਾਈਮ ਪਾਸ ਕਰਨਾ, ਉਸ ਤੋਂ ਬਾਅਦ ਤਾਂ ਇਹਨੇ ਅਗਲੀ ਪਲੈਨਿੰਗ ਕਰਨੀ ਆ ਵੀ ਅਗਲੇ ਜਾਣਾ ਕਿੱਥੇ ਆ।
ਹੂੰ ਹੂੰ
ਤੇ ਇਸ ਕਰਕੇ ਇਹਨਾਂ ਨੇ ਪਾਰਟੀ ਦਾ ਨੁਕਸਾਨ ਕਰਨਾ।
ਪਰ ਮੈਨੂੰ ਲੱਗਦਾ ਹੁਣ ਤਾਂ ਕੋਈ ਬੈਂਸਾਂ ਦੇ ਵਾਸਤੇ ਪਾਰਟੀ ਰਹਿ ਨਹੀਂ ਗਈ, ਸਾਰੀਆਂ ਪਾਰਟੀਆਂ 'ਚ ਇੱਕ ਇੱਕ ਵਾਰੀ ਕਿਸੇ ਨਾਲ ਗੱਠਜੋੜ ਕਰ ਲਿਆ, ਕਿਸੇ ਨਾਲ ਕੀ ਕਰ ਲਿਆ, ਸਾਰਿਆਂ ਨੇ ਜਾ ਆਏ ਇੱਕ ਵਾਰੀ।
ਸੋ ਨਹੀਂ, ਹਜੇ ਕਿਤੇ ਨਾ ਕਿਤੇ ਉਹਨਾਂ ਦੇ ਮਨ ਦੀਆਂ ਭਾਵਨਾਵਾਂ ਕਈ ਵਾਰ ਆ ਜਾਂਦੀਆਂ ਨੇ, ਕਈ ਵਾਰ ਉਹਨਾਂ ਨੂੰ ਬੀਜੇਪੀ ਚੰਗੀ ਲੱਗਣ ਲੱਗ ਜਾਂਦੀ ਆ।
ਬੀਜੇਪੀ 'ਚ ਵੀ ਜਾ ਆਏ ਆ।
ਉਹ ਨਹੀਂ, ਉਹ ਚਲੋ ਹਜੇ ਉਹਨਾਂ ਨੇ ਵਾੜੇ ਨਹੀਂ ਸੀ, ਬਾਹਰੋਂ ਟੈਸਟ ਕੀਤਾ ਸੀ, ਉਹ 'ਚ ਫੇਲ ਹੋ ਗਏ, ਇਸ ਕਰਕੇ ਰੱਖੇ ਨਹੀਂ ਉਹਨਾਂ ਨੇ।
ਹੂੰ ਹੂੰ
ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਈ ਇਹਨਾਂ ਲਈ ਵੱਡੀ ਗੱਲ ਨਹੀਂ ਵੀ ਉੱਥੇ ਵੀ ਜਾ ਸਕਦੇ ਆ।
ਸਭ ਤੋਂ ਪਹਿਲਾਂ ਮੈਂ ਇਹੀ ਮੈਨੂੰ ਬੜੀ ਹੈਰਾਨੀ ਹੋਈ, ਤੁਹਾਡੀ ਪਾਰਟੀ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿੰਦੇ ਆ ਕਿ ਜੇ ਕੋਈ ਮੀਡੀਆ ਦੇ ਆ ਕੇ ਵਿੱਚ ਬੋਲਿਆ ਤਾਂ ਅਸੀਂ ਉਹਦੇ ਤੇ ਕਾਰਵਾਈ ਕਰਾਂਗੇ, ਪਰ ਸਿਮਰਜੀਤ ਬੈਂਸ ਜਿਸ ਤਰੀਕੇ ਨਾਲ ਪਾਰਟੀ ਦੀ ਹੋਈ ਹਾਰ ਤੋਂ ਬਾਅਦ ਖੁੱਲ੍ਹੇ ਤੌਰ ਤੇ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਦੇ ਉੱਪਰ ਟੁੱਟ ਕੇ ਪਏ ਆ, ਉਹਨਾਂ ਦੇ ਉੱਪਰ ਖੁੱਲ੍ਹ ਕੇ ਖਿਲਾਫ ਬੋਲੇ ਆ, ਕੀ ਲੱਗਦਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਮੀਡੀਆ ਦੇ ਵਿੱਚ ਬੋਲਣ ਦੇ ਕਰਕੇ ਜਾਂ ਫਿਰ ਕੁਝ ਦਾਲ 'ਚ ਕਾਲਾ ਹੈ?
ਸੋ ਦੇਖੋ, ਜਿਹਦੀਆਂ ਆਪਦੀਆਂ ਹਜੇ ਜੜ੍ਹਾਂ ਹੀ ਹੈ ਨਹੀਂ, ਕੱਲ੍ਹ ਦੀ ਭੂਤਨੀ ਸਿਵਿਆਂ 'ਚ ਅੱਧ ਹੈਂ।
ਹੂੰ
ਕੱਲ੍ਹ ਆਪਾਂ ਪਾਰਟੀ 'ਚ ਆਏ ਹਾਂ ਅਤੇ ਅੱਜ ਆ ਕੇ ਜਿਹੜੇ 50-50 ਸਾਲ ਤੋਂ ਪਾਰਟੀ 'ਚ ਬੈਠੇ ਨੇ, ਆਪਾਂ ਉਹਨਾਂ ਨੂੰ ਕਹਿੰਦੇ ਹਾਂ ਇਹਨੂੰ ਟਿਕਟ ਨਹੀਂ ਮਿਲਣੀ, ਇਹਨੂੰ ਪਾਰਟੀ 'ਚੋਂ ਕੱਢ ਦੇਣਾ। ਉਹ ਤੈਨੂੰ ਜਾਣਦਾ ਕੌਣ ਆ?
ਹੂੰ
ਇੱਕ ਵਾਰੀ ਸੁਖਬੀਰ ਰਾਹੁਲ ਗਾਂਧੀ ਦੇ ਤੁਸੀਂ ਜਾਏ, ਫੋਟੋ ਕਰਾਏ, ਅਤੇ ਦੂਜੀ ਵਾਰੀ ਉੱਥੇ ਵੜ ਕੇ ਦਿਖਾ ਦਿਓ, ਤੁਹਾਨੂੰ ਪੁੱਛਦਾ ਕੌਣ ਆ ਉੱਥੇ?
ਹੂੰ ਹੂੰ
ਇੱਥੇ ਲੋਕਾਂ ਨੂੰ ਵਰਗਲਾਈ ਜਾਂਦੇ ਆ, ਆਹ ਕਰਾਂਗੇ ਉਹ ਕਰਾਂਗੇ, ਤੈਨੂੰ ਪੁੱਛਣਾ ਕਿਹਨੇ ਆ?
ਹੂੰ
ਤੀਜੀ ਲਾਈਨ 'ਚ ਤੂੰ ਖੜ੍ਹਾ ਹੁੰਦਾ, ਦੂਜੀ 'ਚ ਨਹੀਂ।
ਹੂੰ ਹੂੰ
ਜੋ ਤੀਜੀ 'ਚ ਖੜ੍ਹਾ ਹੁੰਦਾ ਨਾ, ਸਾਨੂੰ ਯਾਦ ਆਉਂਦਾ ਵੀ ਤੈਨੂੰ ਅਸੀਂ ਇੰਨਾ ਤਕੜਾ ਕਰਦਾ ਸੀ, ਤੂੰ ਮੂਹਰੇ ਵਾਲੀ ਲਾਈਨ 'ਚ ਹੁੰਦਾ ਸੀ।
ਹੂੰ ਹੂੰ
ਪਰ ਸਾਡੇ ਸਾਰੇ ਯਾਰਾਂ ਦੋਸਤਾਂ ਨਾਲ, ਸਾਰੇ ਸਪੋਰਟਰਾਂ ਨਾਲ ਆਪਾਂ ਗਲਤ ਧੱਕੇ ਕਰਦੇ ਰਹੇ, ਮਾੜਾ ਚੰਗਾ ਕਰਦੇ ਰਹੇ, ਅੱਜ ਇਸ ਪੋਜੀਸ਼ਨ 'ਤੇ ਆ ਗਏ।
ਹੂੰ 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 ਹੂੰ
ਆਪਾਂ ਇੱਥੇ ਆ ਕੇ ਫਿਰ ਗੱਲਾਂ ਕਰਦੇ ਹਾਂ ਵੀ ਮੈਂ ਉੱਥੋਂ ਵੋਟ ਪਵਾ ਦੇਣੀ ਸੀ ਜੇ ਮੈਂ ਉੱਥੋਂ, ਮੈਨੂੰ 28,000 ਵੋਟ ਪਈ ਸੀ।
ਹੂੰ
28,000 ਵੋਟ ਬੰਨੀ ਨਹੀਂ ਹੋਈ ਤੁਹਾਡੇ ਨਾਲ। ਤੁਸੀਂ ਆਤਮਨਗਰ ਹਲਕੇ ਦੇ ਵਿੱਚ ਲੋਕਾਂ ਨੂੰ ਇਹ ਦੱਸੋ ਵੀ ਮੈਨੂੰ 10,000 ਵੋਟ ਪਈ ਆ, ਜ਼ਮਾਨਤ ਜ਼ਬਤ ਹੋਈ ਆ ਮੇਰੀ, ਤੇ ਕਹਿੰਦਾ ਮੇਰੀ ਉੱਥੇ 28,000 ਵੋਟ ਪਈ ਸੀ,
ਜ਼ਮਾਨਤ ਜ਼ਬਤ ਹੋਈ ਹੈ। ਹੂੰ ਯਾਨੀ ਬੈਂਸ ਦੀ ਆਪਦੇ ਹਲਕੇ ਤੋਂ ਜ਼ਮਾਨਤ ਜ਼ਬਤ ਹੋਈ ਤੇ ਉਹ ਕਹਿੰਦੇ ਕਿ ਮੈਂ ਆਸ਼ੂ ਨੂੰ ਜਾ ਕੇ ਉੱਥੇ 28,000 ਵੋਟ ਪਵਾ ਕੇ ਜਿਤਾ ਦੇਣਾ ਹੈ।
ਆਪਦੇ ਏਰੀਆ 'ਚੋਂ ਜ਼ਮਾਨਤ ਜ਼ਬਤ ਹੋਈ ਆ। ਹਾਂਜੀ ਹਾਂਜੀ ਹਾਂਜੀ, ਇਹ ਉੱਥੋਂ 28,000 ਵੋਟ ਪਵਾ ਸਕਦੇ ਆ।
ਹੂੰ
ਸੋ ਇਹ ਆਪਣੀ ਆਪ ਨੂੰ ਚਮਕਾਉਣ ਲਸ਼ਕਾਉਣ ਲਈ, ਐਕਟਿੰਗ ਕਰਨ ਲਈ ਤਿਆਰੀ ਕਰ ਲੈਂਦਾ, ਬਸ ਉਨੀਆਂ ਗੱਲਾਂ ਬੋਲ ਕੇ ਲੋਕਾਂ ਨੂੰ ਇਹ ਸਮਝਦਾ ਕਿ ਮੈਂ ਉਲਝਾ ਲਾਂ, ਮੈਂ ਮੂਰਖ ਬਣਾ ਲਾਂ।
ਹੂੰ ਹੂੰ
ਸੋ ਇਹ ਕਾਂਗਰਸ ਦੇ ਵਿੱਚ ਇਹਦੀ ਉਹ ਦੁਕਾਨਦਾਰੀ ਨਹੀਂ ਚੱਲਣੀ ਜਿਹੜੀ ਇਹ ਚਲਾਉਣ ਨੂੰ ਫਿਰਦਾ।
ਇਹ ਕਾਂਗਰਸੀ ਲੀਡਰਾਂ ਨੂੰ ਜਿਹੜਾ ਕੱਲ੍ਹ ਆਇਆ, ਜਿਵੇਂ ਤੁਸੀਂ ਗੱਲ ਕੀਤੀ ਹੈ, ਕਾਂਗਰਸੀ ਲੀਡਰਾਂ ਨੂੰ ਕਿਸੇ ਨੂੰ ਬਰਾਤੀ ਘੋੜੇ ਦੱਸ ਰਹੇ ਆ ਸਿਮਰਜੀਤ ਸਿੰਘ ਬੈਂਸ, ਕਿਸੇ ਨੂੰ ਲੰਗੜੇ ਘੋੜੇ ਦੱਸ ਰਹੇ ਆ। ਅਸੀਂ ਮੰਥਨ ਕਰਾਂਗੇ, ਆਏਂ ਕਰਾਂਗੇ, ਅਸੀਂ ਪਾਰਟੀ ਨੂੰ ਇਹਨਾਂ ਤੋਂ ਮੁਕਤੀ ਦਿਵਾਵਾਂਗੇ। ਸਿਮਰਜੀਤ ਸਿੰਘ ਬੈਂਸ ਕਾਂਗਰਸ ਪਾਰਟੀ ਦੇ ਵਿੱਚ ਇੰਨਾ ਪਾਵਰਫੁਲ ਹੋ ਗਿਆ ਕਿ ਇੱਥੇ ਤੱਕ ਫੈਸਲੇ ਲੈਣ ਜੋਗੇ ਹੋ ਗਿਆ, ਜਾਂ ਫਿਰ ਗੱਲਾਂ ਹੀ ਹੈ?
ਜਿਹੜੇ ਇਹ ਲੰਗੜੇ ਘੋੜਿਆਂ ਦੀਆਂ ਗੱਲਾਂ ਕਰਦੇ ਆ ਨਾ, ਇਹ ਤੁਹਾਡੇ ਗਧਿਆਂ ਨਾਲੋਂ ਫੇਰ ਚੰਗੇ ਨੇ, ਵਫਾਦਾਰ ਤਾਂ ਹੈਗੇ ਆ।
ਹੂੰ
ਜਿਸ ਥਾਲੀ ਮੈਂ ਖਾਤੇ ਹੈ ਹਮ ਸ਼ੇਕ ਨਹੀਂ ਕਰਤੇ। ਉਹ ਪਤੰਦਰੋ, ਜਿਹੜੀ ਥਾਲੀ 'ਚ ਤੁਸੀਂ ਖਾਂਦੇ ਹੋ, ਤੁਸੀਂ ਤਾਂ ਥਾਲੀ ਵਾਲੀ ਨਹੀਂ ਛੱਡਦੇ ਹੈਂ।
ਹੂੰ ਹੂੰ
ਤੁਸੀਂ ਥਾਲੀ ਦੀ ਗੱਲ ਕਰਦੇ ਹੋ, ਕਿਹੜੀ ਥਾਲੀ ਛੱਡੀ ਆ?
ਹੂੰ
ਜਿਹੜੀ ਥਾਲੀ 'ਚ ਖਾਧਾ ਉਹ ਥਾਲੀ ਨਾ ਛੱਡੀ, ਨਾ ਥਾਲੀ ਵਾਲੀ ਛੱਡੀ।
ਹੂੰ
ਤੁਸੀਂ ਗੱਲਾਂ ਕਰਦੇ ਹੋ। ਸੋ ਇੱਕ ਲਿਮਟ 'ਚ ਰਹਿ ਕੇ ਬੋਲਣਾ ਚਾਹੀਦਾ ਬੰਦੇ ਨੂੰ। ਜਿੰਨੀ ਤੁਹਾਡੀ ਪਾਵਰ ਔਕਾਤ ਆ, ਤੁਸੀਂ ਉਨੀ ਗੱਲ ਕਰੋ। ਤੁਹਾਡਾ ਕੱਦ ਵੱਡਾ ਸੀ ਜਦ ਤੁਸੀਂ ਆਪਣੀ ਪਾਰਟੀ ਚਲਾਉਂਦੇ ਸੀ।
ਹੂੰ
ਕਾਂਗਰਸ ਪਾਰਟੀ ਸਮੁੰਦਰ ਆ, ਤੁਹਾਡੇ ਵਰਗੇ ਉੱਥੇ ਪਤਾ ਨਹੀਂ ਕਿੰਨੇ ਤੁਰੇ ਫਿਰਦੇ ਆ।
ਹੂੰ ਹੂੰ
ਤੁਹਾਨੂੰ ਪੁੱਛ ਕੇ ਕਿਹਨੇ ਸਲਾਹ ਲੈਣੀ ਆ? ਤੁਸੀਂ ਤਾਂ ਹਜੇ ਪਾਰਟੀ ਦੇ ਮੈਂਬਰ ਵੀ ਨਹੀਂ ਬਣੇ।
ਹੂੰ
ਪੁੱਛੋ, ਮੈਂਬਰਸ਼ਿਪ ਦਾ ਕਾਰਡ ਬਣਾਇਆ ਹੋਇਆ, ਫਾਰਮ ਭਰਿਆ ਮੈਂਬਰ ਦਾ?
ਹੂੰ ਹੂੰ
ਜਿਹੜਾ ਬੰਦਾ ਮੈਂਬਰ ਹੈ ਨਹੀਂ, ਉਹ ਗੱਲਾਂ ਇਹੋ ਜਿਹੀਆਂ ਕਰੇ ਤਾਂ ਮੈਂ ਸਮਝਦਾ ਕਿ ਉਹ ਮੂਰਖਤਾ ਤੋਂ ਸਿਵਾਏ ਕੁਛ ਨਹੀਂ ਹੈਗਾ।
ਹੂੰ ਹੂੰ ਸਿਮਰਜੀਤ ਸਿੰਘ ਬੈਂਸ ਕਹਿੰਦੇ ਕਿ ਬੈਂਸ ਨੇ ਕਦੇ ਪਿੱਠ 'ਚ ਛੁਰਾ ਨਹੀਂ ਮਾਰਿਆ। ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਮੈਂ ਇੱਕ ਪੇਪਰ ਅੱਜ ਨਾਲ ਲੈ ਕੇ ਆਇਆ, ਇਹਦੇ ਪਿੱਠ ਦੇ ਛੁਰੇ ਦੀ ਗੱਲ ਕਰਦਾ ਹਾਂ। ਇਹ ਬੰਦੇ ਨੇ 1997 'ਚ ਮੇਰੇ ਤੋਂ ਜਗ੍ਹਾ ਲੈ ਕੇ ਕੰਮ ਸ਼ੁਰੂ ਕੀਤਾ ਸੀ।
ਹੂੰ
ਮੈਂ ਫਰਦ ਦੀ ਕਾਪੀ ਲੈ ਕੇ ਆਇਆ, ਤੁਹਾਨੂੰ ਨਾਲ ਵੀ ਦੇਊਂਗਾ।
ਹੂੰ
ਇਸ ਬੰਦੇ ਨੇ ਸਭ ਤੋਂ ਪਹਿਲਾਂ ਤਾਂ ਆਪਣੇ ਜਿੰਨੇ ਦੋਸਤ ਰੱਜੇ ਪੁੱਜੇ ਸੀ, ਸਭ ਨੂੰ ਇਹਨੇ ਵਰਤਿਆ, ਸਭ ਨੂੰ ਇਹਨੇ ਰਗੜਿਆ ਤੇ ਸਮਾਂ ਪੈਣ ਦੇ ਮੁਤਾਬਕ ਉਹਨਾਂ ਨੂੰ ਇਹ ਛੁਰੇ ਮਾਰਦਾ ਆਇਆ।
ਹੂੰ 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 ਹੂੰ
ਕਿਹੜਾ ਸੱਜਣ ਆ ਜਿਹਨੂੰ ਤੂੰ ਰਗੜਿਆ ਨਾ ਹੋਵੇ, ਕਿਹੜੇ ਸੱਜਣ ਨਾਲ ਤੂੰ ਮਾੜੀ ਨਾ ਕੀਤੀ ਹੋਵੇ?
ਹੂੰ
ਸੋ ਇਹੋ ਜਿਹੇ ਕਿਰਦਾਰ ਵਾਲੇ ਬੰਦੇ ਮੈਂ ਤਾਂ ਹੈਰਾਨ ਆ ਵੀ ਪਾਰਟੀ ਦੇ ਵਿੱਚ ਲੈ ਲਏ ਜਿਨ੍ਹਾਂ ਤੇ ਐਲੀਗੇਸ਼ਨ ਐਡੇ ਵੱਡੇ ਵੱਡੇ ਹੋਣ।
ਹੂੰ ਹੂੰ ਹੂੰ
ਤੇ ਮੈਨੂੰ ਤਾਂ ਲੱਗਦਾ ਸ਼ਾਇਦ ਰਾਹੁਲ ਗਾਂਧੀ ਜੀ ਨੂੰ ਇਹ ਗੱਲ ਕਲੀਅਰ ਹੀ ਨਹੀਂ ਹੋਣੀ ਵੀ ਜਿਹੜੇ ਬੰਦੇ ਨੂੰ ਅਸੀਂ ਸ਼ਾਮਲ ਕਰਾ ਰਹੇ ਹਾਂ ਉਹਨਾਂ ਤੇ FIR ਕਿਹੜੀਆਂ ਕਿਹੜੀਆਂ ਨੇ,
ਹੂੰ ਰੇਪ ਤੱਕ ਦੀਆਂ FIR ਤਾਂ।
ਹੈਂ, ਮਾੜੀਆਂ ਮਾੜੀਆਂ FIR ਹੋਣ ਤੇ ਉਹ ਬੰਦੇ ਪਾਰਟੀ ਚਲਾਉਣ ਦੀਆਂ ਗੱਲਾਂ ਕਰਦੇ ਆ।
ਹੂੰ ਹੂੰ
ਸੋ ਇਹ ਤਾਂ ਮੈਂ ਜਿਹੜੇ ਦੇਖੋ, ਮੈਂ ਪਿਛਲੇ ਸਮੇਂ 'ਚ ਜਦੋਂ ਸੁਖਪਾਲ ਖਹਿਰਾ ਜੀ ਨਾਲ ਇਹ ਜੁੜਿਆ, ਮੈਂ ਉਦੋਂ ਵੀ ਕਿਹਾ ਸੀ ਖਹਿਰਾ ਸਾਹਿਬ ਬਚ ਕੇ ਰਿਹੋ, ਉਜਾੜਤਾ ਸੀ ਖਹਿਰਾ ਸਾਹਿਬ, ਪਰੇ ਹੋ ਗਏ, ਬਚ ਗਏ।
ਹੂੰ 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 ਹੂੰ
ਨਵਜੋਤ ਸਿੱਧੂ ਨੂੰ ਵੀ ਮੈਂ ਕਿਹਾ ਸੀ, ਉਜਾੜਤਾ।
ਹੂੰ
ਸੁਖਬੀਰ ਬਾਦਲ ਹੁਣੀਆਂ ਨੂੰ ਉਜਾੜਤਾ।
ਹੂੰ
ਮੈਂ ਅੱਜ ਰਾਜਾ ਵੜਿੰਗ ਜੀ ਨੂੰ ਬੇਨਤੀ ਕਰਦਾ, ਇਹਦੇ ਚੱਟੇ ਹਰੇ ਨਹੀਂ ਹੁੰਦੇ।
ਹੂੰ
ਇਹ ਮੋਢਾ ਤੁਹਾਡਾ ਉਦੋਂ ਤੱਕ ਹੀ ਯੂਜ਼ ਹੋਣਾ ਜਦ ਤੱਕ ਇਹਨੂੰ ਲੋੜ ਆ।
ਹੂੰ
ਜਿੱਦਣ ਇਹਨੂੰ ਮੋਢਾ ਹੋਰ ਮਿਲ ਗਿਆ, ਉਦਣ ਹੀ ਤੁਸੀਂ ਬਾਏ ਬਾਏ ਟਾਟਾ।
ਹੂੰ
ਤੇ ਜਿਹਨੇ ਆਪਣੇ ਸਕੇ ਭਰਾ ਨਾ ਛੱਡੇ ਹੁਣ ਬਾਈ ਜੀ, ਕਿੱਡੇ ਦੁੱਖ ਦੀ ਗੱਲ ਆ।
ਹੂੰ ਹੂੰ
ਜਿਹੜੇ ਬੰਦੇ ਨੇ ਬਲਦ ਬਣ ਕੇ ਅੰਦਰ ਕੰਮ ਕੀਤਾ ਹੋਵੇ, ਇਹਨਾਂ ਦੇ ਟੱਬਰ ਦੀ ਗੱਲ ਮੈਂ ਕਰਨੀ ਤਾਂ ਨਹੀਂ ਸੀ, ਪਰ ਜਦੋਂ ਇਹ ਇਮਾਨਦਾਰੀ ਦਿਆਨਦਾਰੀ ਦੀਆਂ ਗੱਲਾਂ ਉਂਗਲਾਂ ਚੱਕ ਚੱਕ ਕੇ ਟੇਢੀਆਂ ਜਿਹੀਆਂ ਕਰ ਕਰ ਬੋਲਦਾ ਨਾ, ਫਿਰ ਉਦੋਂ ਅੰਦਰ ਵਾਲਾ ਵੱਜਦਾ ਵੀ ਯਾਰ ਇਹ ਬੰਦਾ ਕਿੱਡਾ ਡਰਾਮੇਬਾਜ਼, ਕਿੱਡਾ ਐਕਟਰ, ਕਿੱਡਾ ਝੂਠਾ, ਲੋਕਾਂ ਨੂੰ ਕਿਵੇਂ ਮੂਰਖ ਬਣਾਉਣ ਲੱਗਿਆ ਹੋਇਆ।
ਹੂੰ ਹੂੰ
ਤੂੰ ਤਾਂ ਆਪਦੇ ਸਕੇ ਭਰਾ ਨਹੀਂ ਛੱਡੇ।
ਹੂੰ
ਅੱਜ ਉਹ ਵਿਚਾਰਾ 60 ਸਾਲ ਦੀ ਉਮਰ 'ਚ ਸਕਾ ਭਰਾ ਤੇਰਾ ਨਿਉਆਂ ਪੱਟਦਾ ਫਿਰਦਾ ਫੈਕਟਰੀ ਬਣਾਉਣ ਨੂੰ, ਜਿਹਨੂੰ ਤੁਸੀਂ ਕੱਢਿਆ ਹੈਂ, ਜਿਨ੍ਹਾਂ ਨੇ ਕੋਰਟ ਦੇ ਵਿੱਚ ਤੇਰੇ ਤੇ ਸਗਾਸੇ ਪਾਏ ਹੋਏ ਆ, ਉਹ ਵੀ ਲੋਕਾਂ ਨੂੰ ਦੱਸ ਨਾ।
ਹੂੰ ਹੂੰ
ਤੂੰ ਕਿਸੇ ਨਾਲ ਦਗਾ ਨਹੀਂ ਕੀਤੀ, ਕਿ ਥਾਲੀ 'ਚ ਛੇਕ ਨਹੀਂ ਕੀਤਾ, ਤਾਂ ਆਪਦੇ ਸਕੇ ਭਰਾ ਨੇ ਜਿਹਨੇ ਮਿਹਨਤ ਕਰਕੇ ਸਾਰੇ ਤਾਮਜਾਮ ਖੜਾ ਕੀਤਾ, ਜੋ ਕਿੱਥੇ ਆ?
ਹੂੰ
ਸਵੇਰੇ Interview ਕਰੇ ਉਹਦੇ ਨਾਲ ਬਹਿ ਕੇ ਵੀ ਆ ਬੈਠਾ ਮੇਰਾ ਭਰਾ, ਜਿਹਦੇ ਨਾਲ ਹੈਗਾ ਨਾ, ਤਾਂ ਮੈਂ ਕਹਿੰਦਾ ਉਹਦਾ ਵੱਡਾ ਪਾਣਾ, ਹਜੇ ਉਹਦਾ ਵੱਡਾ ਪਾਣਾ, ਇੱਕ ਦਿਨ 'ਚ ਇਹਦੀ ਰਾਜਨੀਤੀ ਸਮਾਪਤ ਕਰ ਦੂ ਉਹ, ਜੇ ਕਰਨ ਤੇ ਆ ਗਿਆ।
ਹੂੰ ਹੂੰ ਬੈਂਸ ਦਾ ਸਕਾ ਭਰਾ, ਹੂੰ
ਸਕਾ ਭਰਾ। ਪਰ ਉਹ ਕਿਉਂ ਨਹੀਂ ਕਰ ਰਿਹਾ? ਉਹਦੀ ਸੋਚ ਫੇਰ ਵੀ ਇਹਦੇ ਨਾਲੋਂ ਕਿਤੇ 100 ਗੁਣਾ ਚੰਗੀ ਆ।
ਹੂੰ ਅੱਛਾ, ਬੈਂਸ ਨੇ ਆਪਦੇ, ਅੱਛਾ, ਜਿਹੜਾ ਬੈਂਸ ਕਹਿੰਦਾ ਕਿ ਬੈਂਸ ਕਦੇ ਕਿਸੇ ਦੇ ਪਿੱਠ 'ਚ ਛੁਰਾ ਨਹੀਂ ਮਾਰ ਰਿਹਾ, ਉਹਨੇ ਆਪਣੇ ਭਰਾ ਦੀ ਪਿੱਠ 'ਚ ਛੁਰਾ ਮਾਰ।
ਜਿਹੜਾ ਸੋਚ ਰਿਹਾ ਆਪਣੇ ਸਕੇ ਭਰਾ ਦੇ ਨਾਲ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਤੇ ਉਹਨੂੰ ਫੈਕਟਰੀ ਦੇ ਵਿੱਚੋਂ ਜਾਇਜ਼ ਨਿਆਇ ਤਰੀਕੇ ਨਾਲ ਉਹਨੂੰ ਬਾਹਰ ਕਰ ਦਿੱਤਾ। ਤੇ ਮੈਂ ਸਮਝਦਾ ਵੀ ਇਹੋ ਜਿਹੇ ਬੰਦੇ ਜਿਹੜੇ ਐਡੇ ਵੱਡੇ ਐਕਟਰ, ਜਿਹੜੇ ਏਡੇ ਵੱਡੇ ਐਕਟਰ ਨੇ।
ਐਕਟਰ ਕਿਉਂ?
ਐਕਟਿੰਗ ਤੋਂ ਸਿਵਾਏ ਇਹਦੇ ਕੋਲ ਹੈ ਕੀ ਆ? ਐਕਟਿੰਗ ਤੋਂ ਬਿਨਾਂ ਇਹਦੇ ਕੋਲ ਹੈ ਹੀ ਕੁਛ ਨਹੀਂ।
ਆ ਕਿਤੇ ਵਿਧਾਨ ਸਭਾ ਚ ਰੋਂਦੇ ਆ, ਕਿਤੇ ਕੀ ਕਰਦੇ ਆ।
ਮੈਂ ਦੱਸੀ ਜਾਂਦਾ, ਸਾਰੀ ਰਾਜਨੀਤੀ ਦੇ ਵਿੱਚ ਕੋਈ ਕੰਮ ਕੀ ਕੀਤਾ? ਮੈਂ ਕਹਿੰਦਾ ਆਸ਼ੂ ਨੂੰ ਲੋਕਾਂ ਨੇ ਹਰਾਤਾ। ਆਸ਼ੂ ਜੀ ਦੇ ਏਰੀਏ ਦੇ ਯਾਰ ਡਿਵੈਲਪਮੈਂਟ ਤਾਂ ਦਿਖਦੀ ਆ ਨਾ, ਚਾਹੇ ਹਾਰ ਹੀ ਗਏ ਲੋਕ ਫਿਰ ਵੀ ਕਿਤੇ ਨਾ ਕਿਤੇ ਸੋਚਣਗੇ, ਕਿਤੇ ਨਾ ਕਿਤੇ ਕੋਈ ਪੁਲ ਬਣਿਆ, ਕੋਈ ਸੜਕ ਬਣੀ, ਕੋਈ ਸਕੂਲ ਬਣਿਆ, ਕੋਈ ਕਾਲਜ ਬਣਿਆ, ਕੋਈ ਪਾਰਕ ਬਣਿਆ ਦਿਖਦਾ। ਆਤਮ ਨਗਰ 'ਚ ਇੱਕ ਵੀ ਕੰਮ ਦਿਖਾ ਦੇਣ।
ਬੈਂਸ ਤੇ ਵੀ ਇਲਜ਼ਾਮ ਤਾਂ ਲੱਗ ਹੀ ਰਹੇ ਆ, ਹੁਣ ਪੋਸਟਾਂ ਪੈ ਰਹੀਆਂ ਨੇ ਕਿ ਬੈਂਸ ਨੇ ਵੀ ਅੰਦਰ ਖਾਤੇ ਆਸ਼ੂ ਦੇ ਹਲਕੇ 'ਚ ਮਾੜੀ ਮੋਟੀ ਜਿੰਨੇ ਕੁ ਵੀ ਇੱਕਾ ਦੁੱਕਾ ਬੰਦੇ ਹੈਗੇ ਖਿਲਾਫਤ ਕੀਤੀ ਹੈ।
ਸੋ ਜਿਹੜੀ ਖਿਲਾਫਤ ਕੀਤੀ ਆ ਉਹ ਸਾਹਮਣੇ ਆਈ ਜਾਣੀ ਹੈ, ਇਹ 'ਚ ਤਾਂ ਕੋਈ ਦੋ ਰਾਏ ਹੈ ਹੀ ਨਹੀਂ। ਖਿਲਾਫਤ ਕਰਕੇ ਜੇ ਮੈਂ ਕਹੀਏ ਇਹ ਵੀ ਇਹ ਸੀਟ ਜਿੱਤਿਆ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਖਿਲਾਫਤ ਜੋਗੇ ਹੈ ਨਹੀਂ ਸੀਗੇ। ਇਹ 5-400 ਵੋਟ ਵਾਲੇ ਜ਼ਰੂਰ ਹੋ ਸਕਦੇ ਆ ਵੀ ਉੱਥੇ 5-400 ਵੋਟ ਡਿਸਟਰਬ ਕੀਤੀ ਹੋਣੀ ਆ। ਸੋ ਹੋਰ ਨਹੀਂ ਕੋਈ ਬਹੁਤਾ ਉੱਥੇ ਇਹ ਕੋਈ ਨੁਕਸਾਨ ਕਰ ਸਕੇ, ਓਨਾ ਕੁ ਜ਼ਰੂਰ ਇਹਨਾਂ ਨੇ ਕੀਤਾ।
ਜਿਹੜਾ ਇਹ ਰੇਪ ਕੇਸ ਵੀ ਚੱਲ ਰਿਹਾ, ਤੁਸੀਂ ਤਾਂ ਪੁਰਾਣੇ ਸਾਥੀ ਰਹੇ ਹੋ, ਉਹਦੇ ਵਿੱਚ ਵੀ ਕੋਈ ਸੱਚਾਈ, ਮਤਲਬ ਹਾਲਾਂਕਿ ਜਿੰਨੀ ਕਿ ਇਨਵੈਸਟੀਗੇਸ਼ਨ ਹੋਈ ਹੈ, ਇੰਨੀ ਲੰਬੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਪਹਿਲੀ ਵਾਰੀ ਇਹ ਹੋਇਆ ਕਿ ਬਲਾਤਕਾਰ ਦਾ ਪਰਚਾ ਦਰਜ ਹੋਣ ਤੋਂ ਬਾਅਦ ਵੀ ਗ੍ਰਿਫਤਾਰੀ ਇੰਨਾ ਸਮਾਂ ਹੋਵੇ ਨਾ, ਇਨਵੈਸਟੀਗੇਸ਼ਨ ਹੋਈ ਫੇਰ ਹੀ ਗ੍ਰਿਫਤਾਰੀ ਜਿਹੜੀ ਆ ਹੋਈ ਆ, ਉਹਦੇ ਵਿੱਚ ਵੀ ਕੋਈ ਸੱਚਾਈ ਕਿੱਦਾਂ?
ਸੋ ਇਹ ਤਾਂ ਤੁਸੀਂ ਇਹਨਾਂ ਦਾ ਕੇਸ ਪੜ੍ਹ ਲਿਓ, ਜਦੋਂ ਉੱਥੇ ਬੰਦੇ ਨੇ ਕੋਈ ਲਿਖ ਕੇ ਹੀ ਦੇਤਾ ਹੋਵੇ ਵੀ ਜੋ ਹੋਇਆ ਕੋਈ ਸਹਿਮਤੀ ਨਾਲ ਹੋਇਆ, ਤੇ ਫਿਰ ਆਪਾਂ ਬਾਕੀ ਜਗ੍ਹਾ 'ਤੇ ਵੀ ਇਹੋ ਜਿਹਾ ਕੁਛ ਕਰਦੇ ਜਾਵਾਂਗੇ ਤਾਂ ਆਪਾਂ ਲੋਕਾਂ ਦੇ ਘਰਾਂ ਦੇ ਵਿੱਚ ਕਿਵੇਂ ਵੜਾਂਗੇ?
ਅੱਛਾ, ਬੈਂਸ ਨੇ ਕੋਰਟ ਦੇ ਵਿੱਚ ਖੁਦ ਮੰਨ ਲਿਆ ਕਿ ਉਹ ਲੇਡੀ ਦੇ ਨਾਲ ਮੈਂ ਜੋ ਕੁਝ ਕੀਤਾ ਬਈ ਕੀਤਾ, ਮੰਨ ਗਏ ਉੱਥੇ
ਸਹਿਮਤੀ ਨਾਲ, ਸਹਿਮਤੀ ਨਾਲ, ਬਿਲਕੁਲ। ਇਹ ਚੀਜ਼ ਇਹ ਆਪ ਇਹਨਾਂ ਨੇ ਮੰਨੀ ਆ। ਔਰ ਮੈਂ ਉਦੋਂ ਇਹਨੂੰ
ਤੇ ਫੇਰ ਵੀ ਬੰਦਾ ਉਂਗਲਾਂ ਚੱਕ ਚੱਕ ਐਂ ਗੱਲਾਂ ਕਰੇ।
ਉਹ ਮੈਂ ਇਸੇ ਗੱਲ 'ਤੇ ਹੈਰਾਨ ਹੁੰਦਾ ਵੀ ਜਦੋਂ ਇਹ ਲੋਕ ਇਹਨੂੰ ਆਪਦੇ ਘਰ 'ਚ ਵਾੜੀ ਬੈਠੇ ਹੁੰਦੇ ਆ, ਮੈਂ ਹੱਸਦਾ ਹੁੰਦਾ ਵੀ ਇਹਨੂੰ ਟੱਬਰ 'ਚ ਵਾੜੀ ਕਿਵੇਂ ਬੈਠੇ ਆ, ਐਸੇ ਕਿਰਦਾਰ ਦੇ ਬੰਦੇ ਨੂੰ ਕਿਵੇਂ ਘਰ 'ਚ ਵਾੜ ਕੇ ਬੈਠੇ ਨੇ। ਅੰਨ੍ਹੇ ਭਗਤਾਂ ਨੇ ਜਿਹੜੇ, ਉਹ ਭਗਤੋ ਜਾਗੋ, ਉਹ ਭਗਤਾਂ ਨੂੰ ਮੈਂ ਜਗਾਉਣਾ ਚਾਹੁੰਦਾ ਵੀ ਇਹਨਾਂ ਨੂੰ ਪਰਿਵਾਰ 'ਤੇ ਇਹਨੂੰ ਵਾੜਨ ਤੋਂ ਪਹਿਲਾਂ 7 ਵਾਰੀ ਸੋਚੋ। ਸੋ ਇਸ ਕਰਕੇ ਲੋਕ ਜਿਹੜੇ ਨੇ ਨਾ ਉਹ ਕਿਤੇ ਨਾ ਕਿਤੇ ਸਮਝ ਵੀ ਚੁੱਕੇ ਆ। ਕੁਛ ਕੁ ਲੋਕ ਜਿਹੜੇ ਇਹਦੇ ਭੁਲੇਖੇ 'ਚ ਨੇ, ਉਹਨਾਂ ਦੇ ਭੁਲੇਖੇ ਆਉਣ ਵਾਲੇ ਸਮੇਂ 'ਚ ਨਿਕਲ ਜਾਣੇ ਆ, ਕਿਉਂਕਿ ਜਿਹੜਾ ਇਹ ਜਿਹੜਾ ਸਮਾਂ ਨਾ, ਆਉਣ ਵਾਲੇ ਸਮੇਂ ਦੇ ਵਿੱਚ ਕਈ ਚੀਜ਼ਾਂ ਕਲੀਅਰ ਹੋਣ ਵਾਲੀਆਂ ਨੇ, ਉਹ 'ਚ ਸਾਰਾ ਕੁਛ ਕਲੀਅਰ ਹੋ ਜਾਊਗਾ।
ਕੀ ਲੱਗਦਾ ਕਿ ਲੁਧਿਆਣੇ ਦੀ ਸਿਆਸਤ ਕਾਂਗਰਸ ਦੀ ਨੂੰ ਖਾਸ ਕਰਕੇ ਬੈਂਸ ਖਰਾਬ ਕਰ ਰਹੇ?
ਸੋ ਅੱਜ ਖਲਾਰਾ ਤੁਸੀਂ ਪਾਇਆ ਹੋਇਆ ਦਿਖ ਰਿਹਾ, ਇਹ ਖਲਾਰਾ ਤੁਸੀਂ ਕਦੇ ਲੁਧਿਆਣੇ 'ਚ ਪਹਿਲਾਂ ਦੇਖਿਆ ਕਾਂਗਰਸ 'ਚ? ਫਿਰ ਇਹ ਕਿਹਦਾ ਦੇਣ ਹੋ ਸਕਦੀ ਆ, ਕਿਹਦੇ ਕਰਕੇ ਹੋ ਸਕਦੀ ਆ?
ਇੱਕੋ ਹੀ ਮਹਾਨ ਪੁਰਸ਼ ਨੇ, ਜਿਹਨੂੰ ਕੋਈ ਪੁੱਛਦਾ ਹੈ ਨਹੀਂ, ਆਪਣੇ ਆਪ ਹੀ ਆਪਣੇ ਬਿਆਨ ਦਾਗੀ ਤੁਰੇ ਜਾਂਦੇ ਆ। ਤੁਹਾਨੂੰ ਪੁੱਛਦਾ ਕੋਈ ਹੈਗਾ? ਤੁਹਾਨੂੰ ਕਿਸੇ ਨੇ ਇੰਨੀ ਵੈਲਿਊ ਨਹੀਂ ਆਸ਼ੂ ਨੇ ਸਮਝੀ ਵੀ ਯਾਰ ਇਹ ਬੰਦੇ ਦੇ ਆਉਣ ਨਾਲ ਮੇਰੇ ਇਲੈਕਸ਼ਨ ਨੂੰ ਕੋਈ ਫਾਇਦਾ ਮਿਲੂਗਾ। ਉਹ ਬੰਦੇ ਨੇ ਉਹ ਮਾਰੇ ਪਰੇ ਚੱਕ ਕੇ ਵੀ ਚਲੋ ਚਲੋ ਤੁਹਾਡੇ ਆਉਣ ਨਾਲ 4 ਵੋਟਾਂ ਹੋਰ ਟੁੱਟਣਗੀਆਂ, ਜੁੜਨ ਦੀ ਬਜਾਏ ਵੋਟਾਂ ਟੁੱਟਣਗੀਆਂ। ਕਿਉਂ? ਅਗਲੇ ਨੂੰ ਪਤਾ ਵੀ ਇਹਨਾਂ ਦੇ ਕਿਰਦਾਰ ਕੀ ਨੇ। ਮੁੜ ਕੇ ਅਗਲੇ ਗੇਟ ਕੁੰਡੇ ਬੰਦ ਕਰਨ ਲੱਗ ਜਾਂਦੇ ਆ ਵੀ ਇਹਨਾਂ ਦੇ ਕਿਰਦਾਰ ਕੀ ਨੇ।
ਹੂੰ ਹੂੰ
ਸੋ ਆਸ਼ੂ ਜੀ ਦੇ ਏਰੀਏ ਦੇ ਵਿੱਚ ਇਹਨਾਂ ਦਾ ਨਾਂ ਵੜਨਾ ਮੇਰੇ ਹਿਸਾਬ ਨਾਲ ਬਿਹਤਰ ਹੀ ਰਿਹਾ ਗਾ।
ਬਿਹਤਰ ਰਿਹਾ ਤੁਹਾਡੇ ਹਿਸਾਬ ਦੇ ਨਾਲ।
ਜੀ ਜੀ।
ਨਹੀਂ, ਹੁਣ ਕੋਈ ਤੁਹਾਨੂੰ ਕੀ ਲੱਗਦਾ ਹੈ ਕਿ ਖੁੱਲ੍ਹੇ ਤੌਰ 'ਤੇ ਮੀਡੀਆ ਦੇ ਵਿੱਚ ਜਾਣ ਤੋਂ ਕਾਂਗਰਸ ਨੇ ਆਪਣੇ ਲੀਡਰਾਂ ਨੂੰ ਰੋਕਿਆ ਹੋਇਆ ਹੈ, ਪਰ ਕੱਲ੍ਹ ਬੇਸ਼ੱਕ ਆਸ਼ੂ ਜੀ ਨੇ ਕਾਰਜਕਾਰੀ ਪ੍ਰਧਾਨਗੀ ਤੋਂ ਅਸਤੀਫਾ ਦਿੱਤਾ, ਪਰ ਉਹ ਮਨਜ਼ੂਰ ਨਹੀਂ ਹੋਇਆ। ਮੌਜੂਦਾ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੇ ਕਾਰਜਕਾਰੀ ਪ੍ਰਧਾਨ ਦੇ ਉੱਪਰ ਇਸ ਤਰੀਕੇ ਦੀ ਬਿਆਨਬਾਜ਼ੀ, ਉਹਨਾਂ ਨੂੰ ਹੰਕਾਰੀ ਦੱਸਣਾ, ਉਹਨਾਂ ਨੂੰ ਲੰਗੜੇ ਘੋੜੇ ਦੱਸਣਾ, ਇਹੋ ਜਿਹੀਆਂ ਗੱਲਾਂ ਦੱਸਣੀਆਂ, ਕੀ ਇਹ ਖਿਲਾਫਤ ਨਹੀਂ ਮੰਨੀ ਜਾਣੀ ਚਾਹੀਦੀ? ਕੀ ਇਹ ਜਿਹੜਾ ਇੱਕ ਤਰੀਕੇ ਨਾਲ ਜਿਹੜੀ ਬਗਾਵਤ ਨਹੀਂ ਮੰਨੀ ਜਾਣੀ ਚਾਹੀਦੀ? ਇੱਕ ਤਰੀਕੇ ਨਾਲ ਡਿਸਪਲਿਨ ਭੰਗ ਕੀਤਾ ਨਹੀਂ ਮੰਨਿਆ ਜਾਣਾ ਚਾਹੀਦਾ?
ਸੋ ਇਹ ਬਿਲਕੁਲ ਇਹਦੇ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਕੋਈ ਗਾਂਹ ਵਾਸਤੇ ਇੱਦਾਂ ਨਾ ਕੋਈ ਆਪਣੇ ਆਪ ਮੁਹਾਰੇ ਬੋਲੀ ਜਾਵੇ। ਸਾਡੇ ਸਤਿਕਾਰਯੋਗ ਨੇ, ਮੰਤਰੀ ਰਹੇ ਨੇ, ਉਹਨਾਂ ਦਾ ਇੱਕ ਬਹੁਤ ਵੱਡਾ ਰੁਤਬਾ। ਮੈਂ ਇੱਕ ਸੁਖਵਿੰਦਰ ਜੀ, ਮੈਂ ਬੜਾ ਮੈਨੂੰ ਖੁਸ਼ੀ ਹੁੰਦੀ ਸੀ ਨਾ ਜਿਹੜੇ ਆਸ਼ੂ ਜੀ ਦੇ ਸਪੋਰਟਰ ਹੁੰਦੇ ਸੀ ਨਾ, ਉਹ ਜਦੋਂ ਮੈਂ ਜਾਂਦਾ ਸੀ ਨਾ, ਬੜੇ ਪੜ੍ਹੇ ਲਿਖੇ ਬਜ਼ੁਰਗ, ਵਧੀਆ ਵਧੀਆ ਪੱਗਾਂ ਬੰਨ੍ਹ ਕੇ ਸਰਦਾਰ ਬੈਠੇ ਹੋਣੇ, ਮਨ ਨੂੰ ਤਸੱਲੀ ਹੁੰਦੀ ਸੀ ਵੀ ਯਾਰ ਆਸ਼ੂ ਦਾ ਜਿਹੜਾ ਵੋਟਰ ਆ ਨਾ ਉਹ ਬੜਾ ਸੁਲਝਿਆ ਹੋਇਆ। ਅਤੇ ਲੋਕ ਇਹ ਗੱਲ ਮੰਨਦੇ ਸੀਗੇ ਵੀ ਆਸ਼ੂ ਨੇ ਕੰਮ ਬਹੁਤ ਕੀਤੇ ਆ। ਠੀਕ ਆ, ਸਮਾਂ ਹੁੰਦਾ, ਸਮੇਂ ਦੇ ਮੁਤਾਬਕ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਹਾਰ ਨਾਲ ਕੋਈ ਇਹ ਨਹੀਂ ਵੀ ਉਹ ਖਤਮ ਹੋ ਗਿਆ। ਅਤੇ ਹਾਰ ਵੀ ਐਸੀ ਨਹੀਂ ਹੋਈ ਵੀ ਜ਼ਮਾਨਤ ਜ਼ਬਤ ਹੋ ਗਈ, ਹਾਰ ਵੀ ਇਹੋ ਜਿਹੀ ਨਹੀਂ ਹੋਈ ਵੀ ਚੌਥੇ ਨੰਬਰ 'ਤੇ ਆ ਗਏ। ਸੋ ਇੱਥੇ ਤਾਂ ਚੌਥੇ ਨੰਬਰ ਵਾਲੇ ਨਹੀਂ ਟਿਕਦੇ।
ਚੌਥੇ ਨੰਬਰ ਤੇ ਆਇਆ ਬੈਂਸ।
ਚੌਥੇ ਨੰਬਰ 'ਤੇ ਆਉਣ ਵਾਲੇ ਸੱਜਣ
ਅੱਛਾ, ਬੈਂਸ ਆਪ ਦੇ ਹਲਕੇ ਚੋਂ ਜ਼ਮਾਨਤ ਜ਼ਬਤ ਕਰਾ ਚੁੱਕੇ ਆ, ਚੌਥੇ ਨੰਬਰ ਤੇ ਆ ਚੁੱਕੇ ਆ, ਔਰ ਅੱਜ ਆਸ਼ੂ ਨੂੰ ਮਤਾਂ ਦੇ ਰਿਹਾ ਕਿ ਜੇ ਤੂੰ ਮੈਨੂੰ ਸੱਦ ਲੈਂਦੇ ਤੇਰੇ ਹਲਕੇ 'ਚ ਜਿਤਾ ਦਿੰਦੇ।
ਜੀ ਜੀ ਆਸ਼ੂ ਨੂੰ ਮਤਾਂ ਦੇ ਰਹੇ ਆ। ਜੀ ਜੀ ਜੀ, ਅੱਜ ਉੱਥੇ ਜਾ ਕੇ ਜਿਤਾ ਦਿੰਦੇ। ਇੱਕ ਵਾਰੀ ਭੁੱਲ ਭੁਲੇਖੇ ਲੋਕਾਂ ਨੇ ਵੋਟਾਂ ਪਾ ਲਈਆਂ, ਉਦੋਂ ਬਾਅਦ ਜਦੋਂ ਕਿਰਦਾਰ ਸਾਹਮਣੇ ਆਏ ਆ, ਹੁਣ ਲੜਨ ਐਮਪੀ ਦੀ ਇਲੈਕਸ਼ਨ, ਲੱਗ ਜੂ ਪਤਾ।
ਮੈਨੂੰ ਲੱਗਦਾ ਕਿ 12 ਦੇ ਵਿੱਚ ਠੀਕ ਆ ਬੈਂਸ ਆਜ਼ਾਦ ਜਿੱਤ ਗਏ, 17 ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ ਜੇ ਗੱਠਜੋੜ ਨਾ ਹੁੰਦਾ ਸ਼ਾਇਦ ਬੈਂਸ ਨਾ ਜਿੱਤਦੇ।
ਜੀ
22 ਦੇ ਵਿੱਚ ਜ਼ਮਾਨਤ ਜ਼ਬਤ ਹੋ ਗਈ ਹੈ ਤੇ ਹੁਣ ਅੱਜ 24 ਦੀਆਂ ਇਲੈਕਸ਼ਨਾਂ ਦੇ ਵਿੱਚ ਆਏ, ਉੱਥੇ ਕਾਂਗਰਸ ਦੀ ਵੋਟ ਤੁਹਾਨੂੰ ਪਹਿਲਾਂ ਹੀ 28,000 ਮੇਰੇ ਖਿਆਲ 'ਚ ਪਈ ਸੀ 22 ਦੀਆਂ ਵੋਟਾਂ ਦੇ ਵਿੱਚ।
ਜੀ ਜੀ ਜੀ, 28,000 ਮੈਨੂੰ ਕੁਛ ਵੋਟਾਂ ਪਈਆਂ ਜੀ।
ਤਾਂ ਕਿਵੇਂ ਦੇਖਦੇ ਹੋ ਕਿ ਆਪਣੇ ਹਲਕੇ 'ਚ ਇੰਨੀ ਬੁਰੀ ਹਾਲ ਹੈ ਔਰ ਉਹ ਸਾਰੀ ਕਾਂਗਰਸ ਦੀ ਵੋਟ ਨੂੰ ਆਪਣੀ ਪਰਸਨਲੀ ਵੋਟ ਮੰਨ ਕੇ ਚੱਲ ਰਹੇ ਆ, ਆਪਣੇ ਆਪ ਨੂੰ ਨਾਇਕ ਬਣਾ ਕੇ ਚੱਲਣਾ ਚਾਹੁੰਦੇ ਆ, ਔਰ ਤੁਹਾਡੇ ਬਾਰੇ ਉਹਨਾਂ ਦਾ ਕੁਝ ਹੋਰ ਖਿਆਲਾਤ ਹੈ?
ਇਹ ਦੇਖੋ, ਇਹ ਨਾ ਕਨਫਿਊਜ਼ਨ ਕ੍ਰੀਏਟ ਕਰਕੇ, ਮੂਰਖ ਬਣਾ ਕੇ ਕਬਜ਼ਾ ਕਰਨਾ ਚਾਹੁੰਦਾ। ਅਸਲ ਦੇ ਵਿੱਚ ਇਹ ਸਮਝਦਾ ਵੀ ਮੈਂ ਆਸ਼ੂ ਨੂੰ ਕਮਜ਼ੋਰ ਕਰਕੇ ਲੁਧਿਆਣੇ ਤੇ ਮੈਂ ਕਬਜ਼ਾ ਕਰਨਾ।
ਬੈਂਸ ਬੈਂਸ ਲੁਧਿਆਣੇ ਦੇ ਸਰਦਾਰ ਬਣਨਾ ਚਾਹੁੰਦਾ।
ਯੈਸ, ਇਹਦਾ ਸੁਪਨਾ ਇਹ ਆ ਵੀ ਮੈਂ ਹੌਲੀ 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 ਲੁਧਿਆਣੇ ਤੇ ਕਬਜ਼ਾ ਕਰ ਲਾਂ। ਆ ਮੈਂ ਦੂਜੇ ਵੀ ਐਮਐਲਏਆਂ ਨੂੰ ਕਹਿਣਾ ਆ, ਜਿਹੜੇ ਕਈ ਸੱਜਣ ਇਹਦੇ ਆਲੇ ਦੁਆਲੇ ਕਈ ਵਾਰ ਮੈਂ ਦੇਖੇ ਨੇ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ, ਆਪਣਾ ਆਪ ਬਚਾ ਲਿਓ। ਇਹਨੇ ਜਿੱਦਣ ਸਮਾਂ ਆਇਆ ਤੁਹਾਨੂੰ ਵੀ ਠੋਕਣ 'ਚ ਕੋਈ ਕਸਰ ਨਹੀਂ ਛੱਡਣੀ। ਇਹ ਤਾਂ ਕੈਂਡੀਡੇਟ ਖੜ੍ਹਾ ਕਰਕੇ ਵਿੱਚ ਜਾ ਕੇ ਮਨ ਬਦਲ ਲੈਂਦਾ, ਦੂਜੇ ਦੀ ਮਦਦ ਕਰ ਦਿੰਦੇ ਨੇ।
ਅੱਛਾ।
ਆ ਲੁਧਿਆਣੇ ਤੋਂ ਪ੍ਰਕਾਸ਼ ਸਿੰਘ ਮਠਾੜੂ ਹੁੰਦੇ ਸੀਗੇ, MC ਲੜੇ ਸੀਗੇ, ਵਿਚਾਲੇ ਜਾ ਕੇ ਇਲੈਕਸ਼ਨ 'ਚ ਸਮਝੌਤਾ ਕਰ ਲਿਆ ਮਨਕੂ ਸਾਹਿਬ ਨਾਲ, ਕਿਉਂਕਿ ਦੂਜੇ ਪਾਸਿਓਂ ਮਦਦ ਲੈਣੀ ਸੀ, ਉੱਥੇ ਆਪ ਖੜ੍ਹਾ ਸੀ।
ਹੂੰ
ਪ੍ਰਕਾਸ਼ ਮਠਾੜੂ ਰਗੜਤਾ, ਮਨਕੂ ਦੀ ਮਦਦ ਦੇਤੀ, ਮਦਦ ਲੈ ਲਈ, ਆਪਾਂ ਜਿੱਤ ਗਏ। ਸੋ ਕੋਈ ਵਿਸ਼ਵਾਸ ਨਹੀਂ ਇਹਨਾਂ ਲੋਕਾਂ 'ਤੇ, ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਇਹਨਾਂ ਦਾ ਸਿਰਫ ਤੇ ਸਿਰਫ ਮਕਸਦ ਇਹ ਆ ਵੀ ਅਸੀਂ ਪਾਵਰ ਚਾਹੀਏ, ਅਸੀਂ ਉਵੇਂ ਹੀ ਲੁੱਟਾਂ ਖੋਹਾਂ ਕਰੀਏ ਜਿਵੇਂ ਲੁੱਟਾਂ ਖੋਹਾਂ ਪਿਛਲੇ ਸਮਿਆਂ 'ਚ ਕਰਕੇ ਗਏ ਹਾਂ। ਬੈਂਸ ਦਾ ਪਿਛਲਾ ਫਾਈਨੈਂਸ਼ੀਅਲੀ ਸਟੇਟਸ ਚੈੱਕ ਕਰੋ 2000 ਦਾ, 97 ਦਾ,
ਹੂੰ ਹੂੰ
ਇਸ ਧਰਤੀ ਦੇ ਉੱਤੇ ਜ਼ੀਰੋ, ਇੱਕ ਗਜ ਦੀ ਵੀ ਇਸ ਬੰਦੇ ਦੇ ਕੋਲ ਆਪਣੇ ਨਾਮ 'ਤੇ ਨਹੀਂ ਹੁੰਦੀ ਸੀ। ਅੱਜ ਜਿਹੜਾ ਇੰਨਾ ਪੈਸਾ ਵਧਿਆ, ਮੈਂ ਸਮਝਦਾ ਜਾਂ ਤਾਂ ਇੱਕ ਦੇ ਭਰਾ ਦੀ ਮਿਹਨਤ ਅਤੇ ਦੂਜੀ ਇਹਨਾਂ ਦੀ ਠੱਗੀ,
ਹੂੰ
ਉਹਦੇ ਕਰਕੇ ਪੈਸਾ ਵਧਿਆ। ਸੋ ਹੋਰ ਕੋਈ ਕਾਰਨ ਨਹੀਂ। ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਹੋ ਜਿਹੇ ਬੰਦਿਆਂ ਤੋਂ ਬਚੋ, ਇਹਨਾਂ ਨੂੰ ਸਾਡੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਇਹਨਾਂ ਤੋਂ ਬਚਣਾ ਪੈਣਾ।
ਜੇ ਬੈਂਸ ਇੰਨੇ ਮਾੜੇ ਆ, ਫਿਰ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੂੰ ਉਹਨਾਂ ਦੇ ਵਿੱਚ ਇਹੋ ਜਿਹੀ ਕਿਹੜੀ ਖੂਬੀ ਦਿਸੀ ਜਿਹਦੇ ਕਰਕੇ ਉਹਨਾਂ ਦੇ ਬੜੇ ਕਰੀਬੀ ਬਣੇ ਹੋਏ ਆ, ਅੱਖਾਂ ਦੇ ਤਾਰੇ ਬਣੇ ਹੋਏ ਆ?
ਸੋ ਮੈਂ ਕਈ ਵਾਰ ਨਾ ਬੰਦੇ ਨੂੰ ਉਲਝਾਉਣ ਦੇ ਵਿੱਚ ਇਹਨਾਂ ਦਾ ਕੋਈ ਮਤਲਬ ਮੁਕਾਬਲਾ ਨਹੀਂ ਹੈਗਾ।
ਹੂੰ
ਪਰ ਮੈਂ ਰਾਜਾ ਵੜਿੰਗ ਜੀ ਸਾਡੇ ਬੜੇ ਸਤਿਕਾਰਯੋਗ ਪ੍ਰਧਾਨ ਨੇ, ਮੈਂ ਉਹਨਾਂ ਨੂੰ ਫੇਰ ਰਿਕੁਐਸਟ ਕਰਦਾ, ਰਿਕਾਰਡ ਚੈੱਕ ਕਰ ਲਓ ਬੰਦੇ ਦਾ, ਯਾਰ ਚੈੱਕ ਕਰ ਲਓ ਬੰਦੇ ਦਾ, ਅਤੇ ਉਹਦਾ ਉਹ ਕਹਿੰਦੇ ਹੁੰਦੇ ਆ ਸਾਥੀ ਚੈੱਕ ਕਰ ਲਓ ਜਿਹੜਾ ਉਹਦੇ ਨਾਲ ਕੰਮ ਕਰਨ ਵਾਲੇ।
ਹੂੰ
ਪੁਰਾਣਾ ਯਾਰ ਨਹੀਂ ਇਹਦੇ ਨਾਲ ਕੋਈ ਹੈਗਾ, ਪੁਰਾਣਾ ਰਿਸ਼ਤੇਦਾਰ ਨਹੀਂ ਇਹਦੇ ਨਾਲ ਕੋਈ ਹੈਗਾ, ਪੁਰਾਣਾ ਵਰਕਰ ਨਹੀਂ ਇਹਦੇ ਨਾਲ ਕੋਈ ਹੈਗਾ। ਸੋ ਜਿਹੜਾ ਬੰਦਾ ਕੱਪੜਿਆਂ ਵਾਂਗੂ ਯਾਰ ਬਦਲਦਾ ਹੋਵੇ ਨਾ, ਮੇਰਾ ਦੋਸਤ, ਦੋਸਤ ਦਾ ਮਤਲਬ ਹੀ ਨਹੀਂ ਇਹਨਾਂ ਨੂੰ ਪਤਾ।
ਹੂੰ ਆਹੋ, ਇਹ ਸ਼ਬਦ ਵਰਤਦੇ ਆ ਮੇਰਾ ਦੋਸਤ, ਹੂੰ ਵੱਡਾ ਭਰਾ ਕਹਿੰਦੇ ਆਸ਼ੂ ਨੂੰ।
ਦੋਸਤ ਮੇਰਾ, ਯੈਸ,
ਹੂੰ
ਜਿਹਨੂੰ ਤੁਸੀਂ ਵੱਡਾ ਭਰਾ ਕਹਿੰਦੇ ਹੋ, ਆਪਾਂ ਉਹਦੇ ਖਿਲਾਫ ਅੱਜ ਕੀ ਉਗਲਣ ਲੱਗੇ ਹਾਂ ਕਿਉਂਕਿ ਅੱਜ ਉਹ ਹਾਰ ਗਿਆ।
ਤੇ ਸਕੇ ਭਾਈ ਨਾਲ ਕੀ ਕੁਝ ਕਰ ਰਹੇ ਹੋ ਵੱਡੇ ਨੂੰ, ਉਹ ਵੀ ਤੁਸੀਂ ਦੇਖ ਰਹੇ ਹੋ।
ਸੋ ਮੈਂ ਦੱਸੀ ਜਾਂਦਾ, ਸੋ ਇਹੀ ਜਿੱਤੇ ਹੁੰਦੇ ਫਿਰ ਤੇਵਰ ਦੇਖਦੇ ਤੇ ਤੁਹਾਡਾ ਹਾਲ ਦੇਖਦੇ ਫਿਰ ਕੀ ਹੁੰਦਾ। ਜਿਹੜੇ ਤੁਸੀਂ ਮਾਰਦੇ ਹੋ ਨਾ ਗੱਲਾਂ, ਇਹ ਤਾਂ ਜਾਨ ਹਲਕ 'ਚ ਅੜਕੀ ਪਈ ਸੀ ਵੀ ਜੇ ਜਿੱਤ ਗਿਆ ਕੀ ਬਣੂ, ਜੇ ਜਿੱਤ ਗਿਆ ਕੀ ਬਣੂ।
ਵੀ ਜਿੱਤਣਾ ਜਾਵੇ। ਹੂੰ
ਉਹ ਤਾਂ ਹਰਿਆ ਨਹੀਂ ਮਾਣ, ਤੁਹਾਡੇ ਤੋਂ ਫੇਰ ਨਹੀਂ ਕਾਬੂ ਆਉਣਾ।
ਹੂੰ ਹੂੰ
ਕਰ ਲਿਓ ਜੇ ਤੁਹਾਡੇ ਤੋਂ ਹੁੰਦਾ, ਉਹ ਕਾਬੂ ਆਉਣਾ ਨਹੀਂ।
ਹੂੰ
ਸੋ ਮੈਂ ਇਹੀ ਆ ਵੀ ਜਿਹੜਾ ਬੰਦੇ ਨੂੰ ਰਾਜਨੀਤਿਕ ਸੇਵਾ ਕਰਨੀ ਚਾਹੀਦੀ ਆ ਨਾ, ਇੰਨਾ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਮੈਂ ਜੇ MLA ਬਣਨਾ ਹੋਵੇ ਨਾ, ਇਹਨਾਂ ਦੇ ਟੱਬਰ 'ਚ ਪਾੜ ਪਾ ਕੇ ਮੈਂ ਬਣ ਸਕਦਾ ਸੀ,
ਅੱਛਾ।
ਬਣ ਸਕਦਾ ਸੀ, ਪਰ ਨਾ, ਕੋਈ ਫਰਕ ਹੀ ਨਹੀਂ, ਨਾ ਬਣੀਏ।
ਹੁਣ ਤੁਹਾਡੀ ਵੀ ਉੱਥੇ ਕਾਫੀ ਜ਼ਿਆਦਾ ਦਾਅ ਸਾਖ 'ਤੇ ਲੱਗੀ ਹੈ। ਇੱਕ ਪਾਸੇ ਤੁਹਾਨੂੰ ਭਾਰਤ ਭੂਸ਼ਣ ਆਸ਼ੂ ਨੇ ਜੁਆਇਨ ਕਰ ਲਿਆ ਉਸੇ ਹਲਕੇ ਤੋਂ, ਦੂਜੇ ਪਾਸੇ ਉਹ ਰਾਜਾ ਵੜਿੰਗ ਨੇ ਸਿਮਰਜੀਤ ਸਿੰਘ ਬੈਂਸ ਨੂੰ ਜੁਆਇਨ ਕਰਾ ਲਿਆ।
ਜੀ ਜੀ।
ਤੇ ਹੁਣ ਤੁਹਾਡੀ ਵੀ ਉੱਥੇ ਪਰਸਨ ਕਿ ਕਮਲਜੀਤ ਸਿੰਘ ਕੜਵਲ ਲੜਨਗੇ ਜਾਂ ਫਿਰ ਸਿਮਰਜੀਤ ਸਿੰਘ ਬੈਂਸ ਲੜਨਗੇ, ਲੜੂ ਕੌਣ ਉੱਥੋਂ?
ਸੋ ਦੇਖੋ,
ਪਰ 22 ਦੇ ਵਿੱਚ ਵੋਟ ਤੁਹਾਨੂੰ ਬੈਂਸ ਤੋਂ ਜ਼ਿਆਦਾ ਪਈ ਹੈ।
ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਮੇਰੇ ਲਈ ਤਾਂ ਪਾਰਟੀ ਤੋਂ ਉੱਤੇ ਕੁਛ ਨਹੀਂ ਹੈਗਾ।
ਹੂੰ
ਮੈਨੂੰ ਤਾਂ ਜੋ ਪਾਰਟੀ ਫੈਸਲਾ ਕਰੂ ਮਨਜ਼ੂਰ ਆ। ਜੇ ਲੜਾਊਗੀ ਪਾਰਟੀ ਲੜਾਂਗੇ, ਠੋਕ ਵਜਾ ਕੇ ਲੜਾਂਗੇ।
ਹੂੰ ਹੂੰ
ਤੇ ਇਹਨਾਂ ਲੋਕਾਂ ਨੇ ਕੀ ਆ, ਇਹਨਾਂ ਨੇ ਤਾਂ ਸਮਾਨ ਚੱਕਣਾ ਕਿਤੇ ਹੋਰ ਚਲੇ ਜਾਣਾ, ਆਈ ਹੋਣਾ,
ਹਮ ਤਾਂ ਫਕੀਰ ਹੈ, ਝੋਲਾ ਉਠਾਏਂਗੇ ਚਲੇ ਜਾਏਂਗੇ।
ਹਾਂ ਚਲੇ ਜਾਏਂਗੇ। ਇਸ ਕਰਕੇ ਇਹਨਾਂ ਦਾ ਫਰਕ ਆ ਗੱਲ ਦਾ, ਇਹਨਾਂ ਦਾ ਸੋਚ ਦਾ, ਕੰਮ ਕਰਨ ਦਾ। ਮੈਂ ਇੱਕ ਜ਼ਿੰਦਗੀ ਦਾ ਅਸੂਲ ਰੱਖਿਆ ਵੀ ਸ਼ਾਮ ਨੂੰ ਘਰੇ ਦੁਆਵਾਂ ਲੈ ਕੇ ਜਾਂਦਾ, ਬਦਦੁਆ ਨਹੀਂ ਕੜਵਲ ਕਦੇ ਲੈ ਕੇ ਜਾਂਦਾ।
ਹੂੰ
ਕੋਈ ਸੱਜਣ ਕਹਿ ਦੇ ਵੀ ਕੜਵਲ ਕਿਸੇ ਦਾ ਮਾੜਾ ਕਰਕੇ ਘਰੇ ਗਿਆ, ਕਦੇ ਕਿਸੇ ਦੇ ਪੈਸੇ ਦੀ ਖਾਤਰ, ਜ਼ਮੀਨ ਦੀ ਖਾਤਰ, ਕਿਸੇ ਹੋਰ ਤੋਂ ਬਦਦੁਆਵਾਂ ਲੈ ਜਾਂਦਾ।
ਹੂੰ
ਮੈਂ ਹਮੇਸ਼ਾ ਸਟੇਜਾਂ 'ਤੇ ਵੀ ਇਹ ਬੋਲਦਾ ਹੁੰਦਾ ਵੀ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਉਸ ਭਗਵਾਨ ਦੇ ਘਰ ਵਾਲਾ ਬੈਂਕ ਭਰ ਕੇ ਰੱਖਦੇ ਆ ਨਾ, ਉੱਥੇ ਉਹ ਹੀ ਤੁਹਾਡਾ ਗਾ।
ਹੂੰ ਹੂੰ ਹੂੰ
ਇੱਥੇ ਵਾਲੇ ਬੈਂਕ ਦਾ ਝੂਠੇ ਨੇ ਸਾਰੇ। ਸੋ ਇਸ ਕਰਕੇ ਇਹੀ ਹੁੰਦਾ ਵੀ ਚੰਗਾ ਕਰਮ ਕਰੀਏ, ਪਾਰਟੀ ਲਈ ਚੰਗਾ ਕੰਮ ਕਰੀਏ, ਇਹਦੇ 'ਤੇ ਸਾਡਾ ਜ਼ਿਆਦਾ ਜ਼ੋਰ ਹੈ।
ਚਲੋ ਕੜਵਲ ਸਾਹਿਬ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, thank you.
ਤਾਂ ਇਹ ਸਨ ਕਮਲਜੀਤ ਸਿੰਘ ਕੜਵਲ, ਜਿਨ੍ਹਾਂ ਨੇ ਬਹੁਤ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਉਮੀਦ ਕਰਦੇ ਹਾਂ ਕਿ ਕੜਵਲ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।